ਤੇ ਬਾਹਰ ਆਓ, ਸਾਰੇ ਲੋਕਾਂ ਨੂੰ ਪਤਾ ਲੱਗੇ ਫਿਰ। ਇਹਨਾਂ ਨੂੰ ਪੈਸੇ ਖਾਦੇ ਆ, ਬਾਹਰ ਦਾ ਇਟਲੀ ਦਾ ਲਾਰਾ ਲਾ ਕੇ ਤੇ ਪੈਸੇ ਖਾਦੇ ਇਹਨਾਂ ਨੇ। ਆ ਸਾਰੇ ਬਾਹਰ ਖੜੋ ਇੱਥੇ। ਆ ਆ ਬਣਾ ਇਹਨਾਂ ਦੀ ਵੀਡੀਓ।
ਇਹ ਸਿਰੇ ਦਾ ਫਰਾਡ ਆ ਜੀ, ਹਜ਼ਾਰਾਂ ਹੀ ਬੰਦੇ
ਆ ਆ ਇਹਨਾਂ ਦਾ ਇਹਨਾਂ ਦਾ ਜੇਐਮਸੀ ਟਰੈਵਲਸ
ਆ ਸਿਰੇ ਦੇ ਫਰਾਡ, ਲੋਕਾਂ ਨੂੰ ਠੱਗਦੇ ਆ ਜੀ, ਠੱਗ ਬੰਦੇ ਸਿਰੇ ਦੇ
ਆ ਇੱਥੇ ਲੈ ਗਿਆ, ਇੱਥੇ ਦਰੀਆਂ ਲੈ ਗਿਆ, ਇੱਥੇ ਲਾ।
ਧਮਕਾਉਂਦੇ ਆ। ਤੁਸੀਂ ਵੀਰ ਦਰੀਆਂ ਲੈ ਕੇ ਆਓ, ਮੈਂ ਜਥੇਬੰਦੀਆਂ ਬੁਲਾਉਣਾ।
ਹਾਂ ਆਹੋ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ। ਹਾਂ ਆ ਸੱਦੋ ਇੱਥੇ ਜਥੇਬੰਦੀਆਂ। ਹਾਂ
ਤੇ ਤੁਸੀਂ ਗੱਲ ਕਰਨੀ ਹੁਣ ਪੁਲਿਸ ਆਉਣ ਲੱਗੀ ਇੱਥੇ।
ਆ
ਮਕਾਨ ਵਿਕਾਤੇ ਇਹਨੇ
ਬੁਲਾਓ ਬੁਲਾਓ ਬੰਦੇ ਬਾ ਬੁਲਾਓ।
ਕਿੱਦਾਂ ਕਿੱਦਾਂ ਉਹਨਾਂ ਨੂੰ ਸੱਦੋ ਇੱਥੇ ਇਹਨਾਂ ਨੇ।
ਤੁਸੀਂ ਗੱਲ ਕਰਨੀ ਹੁਣ ਇਹਨਾਂ ਦੀ ਬਣਾ
ਹਾਂ
ਦਰੀਆਂ ਕਿੱਥੇ?
ਵੀਡੀਓ ਭਾਜੀ।
ਹਾਂ ਹਾਂ, ਆ ਵੇਖੋ ਜੀ, ਇੱਕ ਮਿੰਟ, ਆ ਵੀਰ ਆ ਜੀ, ਇਹ ਇਹ
ਇਹਨਾਂ ਨੇ ਕਿੰਨੇ ਬੰਦਿਆਂ ਦੇ ਪੈਸੇ ਫਸਾਏ ਦੱਸੋ ਜੀ।
ਮੇਰੇ ਤੋਂ ਹਾਂ
ਪਹਿਲਾਂ ਜਾ ਕੇ ਮੈਂ ਜਾ ਕੇ ਵੀ ਕਹਿ ਦੂੰ, ਮੈਂ ਕਿਹਾ ਸਰ ਤੁਸੀਂ ਦੇਖੋ, ਤੁਸੀਂ ਮੁਲਾਜ਼ਮ ਹੋ, ਬੈਠੇ ਹੋ ਵੀ ਨਾ ਕਹੋ
ਹਾਂ ਜਾ ਸੱਦ ਪੀਸੀਏ ਦੇ ਗੱਡੇ ਜਿਹੜੇ ਸੱਦਣੇ ਨੂੰ।
ਆ ਸੌ ਫੁੱਟੀ ਰੋਡ ਆ ਜੀ,
ਗੱਲ ਕਰਨ ਲੱਗ ਗਿਆ।
ਆ ਆ ਜੇਐਮਸੀ ਟਰੈਵਲ ਵਿਖਾ ਇਹਨਾਂ ਦਾ, ਜੇਐਮਸੀ ਟਰੈਵਲਸ।
ਆਂਦਾ ਜਿਹੜੀ ਮਰਜ਼ੀ ਪੁਲਿਸ ਨੂੰ ਦੇ ਦਿਓ, ਮੇਰਾ ਪੈਸਾ ਚੜਦਾ ਵਾ।
ਜੀ H D F C bank ਦੇ ਉੱਤੇ।
ਆ ਇੱਧਰ ਲਿਆ, ਇੱਧਰ ਲਿਆ, ਇੱਧਰ ਲਿਆ। ਹੁਣ ਦੱਸ, ਇੱਧਰ ਦੱਸ ਕੀ ਆਂਦਾ ਤੁਹਾਨੂੰ ਇਹ?
ਤੇ ਅਸੀਂ ਆਏ ਹਾਂ ਇਹਦੇ ਤੋਂ, ਇਹਨਾਂ ਨੂੰ ਦਬਕੇ ਮਾਰ ਕੇ ਬਾਹਰ ਕੱਢਿਆ ਸੀ, ਇਥੋਂ ਬਾਹਰ ਕੱਢਿਆ ਸੀ ਤਾਂ ਚਾਚਾ ਤੇ ਮੈਂ ਆਏ ਹਾਂ। ਆਂਦਾ ਜਿਹੜੀ ਮਰਜ਼ੀ ਪੁਲਿਸ ਨੂੰ ਕਹਿ ਦੋ, ਮੇਰੀ ਚੱਲਦੀ ਆ।
ਹਾਂ,
ਬਿਲਕੁਲ ਪੁਲਿਸ ਵੀ ਸ਼ਾਇਦ ਇਹਦਾ ਗੁੰਡਾਗਰਦੀ ਕਰਦਾ ਪਿਆ, ਪੁਲਿਸ ਤਾਂ ਨਾਲ ਏ।
ਉੱਥੇ ਜਿਹੜਾ ਇਹਦਾ ਗਨਮੈਨ ਉਹ ਰੌਲਾ ਪਾਉਣ ਡਿਆ ਪਿਆ ਇਹਨਾਂ ਦਾ।
ਇਹਨੇ ਮੈਡਮਾਂ ਤੋਂ ਰੱਖੀਆਂ ਵਾ, ਇਹਨੇ ਮੈਡਮਾਂ
ਹਾਂ
ਦਰੀਆਂ ਲਿਆਓ ਭਾਜੀ, ਵੀਰ ਦਰੀਆਂ ਲਿਆਈਏ।
ਰੱਖੀਆਂ, ਮੈਡਮਾਂ ਨੂੰ ਗਾਂਹ ਕਰ ਦਿੰਦਾ ਵਾ।
ਕਿੱਥੇ ਗਏ ਵੀਰ?
ਹਾਂ, ਜੇਐਮਸੀ ਟਰੈਵਲ ਆ ਆ ਅੰਮ੍ਰਿਤਸਰ ਸੌਫਟੀ ਰੋਡ ਤੇ ਇਹਨਾਂ ਦਾ ਵੀਰੇ ਦਫ਼ਤਰ ਆ ਇਹਨਾਂ ਦਾ, ਜੇਐਮਸੀ ਟਰੈਵਲ ਵਾਲਿਆਂ ਦਾ।
ਮਰੂਤੀ ਏਜੰਸੀ ਸਾਹਮਣੇ, ਮਰੂਤੀ ਏਜੰਸੀ ਸਾਹਮਣੇ।
ਠੀਕ ਹੈ ਜੀ। ਆਹ ਵੀ ਆਹ ਵੀ ਭੈਣ ਅੰਦਰ ਟਰੈਵਲ, ਆਹ ਬੋਰਡ ਅੰਦਰ ਲੈ ਗਈ ਭੈਣ। ਆ ਭੈ ਆ ਕੋਈ ਗੱਲ ਨਹੀਂ ਭੈਣੇ, ਤੂੰ ਸਾਡੀ ਭੈਣ ਆ, ਉਹ ਭੈਣ ਦੀ ਵੀਡੀਓ ਨਾ ਬਣਾ। ਤੂੰ ਸਾਡੀ ਭੈਣ ਆ ਭੈਣੇ, ਤੇਰੇ ਨਾਲ ਕੋਈ ਦੁਸ਼ਮਣੀ ਨਹੀਂ ਆ, ਤੂੰ ਮੇਰੀ ਭੈਣ ਜਾ।
ਕੋਈ ਲੈਣਾ ਲਾਉਣਾ ਨਹੀਂ।
ਹਾਂ, ਤੇਰਾ ਟਾਈਮ ਹੋ ਗਿਆ, ਕੋਈ ਗੱਲ ਨਹੀਂ ਆ। ਹਾਂ,
ਕੋਈ ਨੀ, ਕੋਈ ਨੀ, ਆਉਣ ਦੋ ਬਾਬਾ ਜੀ ਖੜੇ ਹੋ।
ਇਹਦਾ ਲੱਗ ਜਾਊ ਪਤਾ ਇਹਨਾਂ ਦਾ।
ਆਪਾਂ ਇਹਨਾਂ ਨੂੰ ਕਿਹੜੀ ਚੌਂਕੀ ਪੈਂਦੀ, ਆਪਾਂ ਵੀ ਦਰਖਾਸਤ ਦੇ ਦਈਏ ਨਾ ਇੱਥੇ ਆਪੇ।
ਓਏ ਉਹ ਹਾਂ ਆ ਆ ਤੇ ਜਾਓ ਉੱਥੇ ਜਾ।
ਹੈਂ, ਇੱਥੇ ਇੱਥੇ ਐਸਐਚਓ ਨੂੰ ਫੋਨ ਕਰਕੇ ਤੇ ਆਪਾਂ ਵੀ ਦੇ ਕੇ ਦਰਖਾਸਤ, ਹੁਣ
ਓਏ ਰਮਨ, ਜਾ ਥਾਣੇ ਦਰਖਾਸਤ ਦੇ ਗਿਆ। ਆ
ਹਾਂ ਆਜੋ, ਆ ਆ ਫੋਨ, ਆਜੋ।
ਬੰਦਾ ਪੈ ਜਾਂਦਾ ਬਾਅਦ।
ਕਿੱਥੇ ਥਾਣਾ?
ਹਾਂ, ਇੱਥੇ ਲੱਗੇ ਹੋਣਾ, ਜਾ ਨਾਲ
ਕਿਹੜਾ ਕਿਹੜਾ ਪੈਂਦਾ ਭਾਈ?
ਚਲਾ ਚੱਲੀਏ ਬਬਲੂ, ਆ ਜਾ।
ਚੱਲ ਜਾ।
ਆ ਗੱਡੀ ਫੜਾ, ਚਾਬੀ ਦੇ ਮੈਨੂੰ, ਮੈਂ ਆ ਗਿਆ ਦੋ ਮਿੰਟ ਆ ਗਿਆ।
ਹਾਂ, ਆਪਾਂ ਵੀ ਸੱਦ ਲੈਣ ਜਥੇਬੰਦੀਆਂ, ਸਾਨੂੰ ਨਹੀਂ ਸੱਦ ਦੀਆਂ। ਹਾਂ, ਲਾਈਵ ਚੱਲਣ ਡਿਆ ਵਾ ਲਾਈਵ।
ਤੁਸੀਂ ਲਾਈਵ ਲਾਈਵ ਨਾ ਕੱਟਿਓ ਆਪਦਾ। ਲੈ ਚਾ ਚਾਬੀ ਮੇਰੇ ਕੋਲ। ਚਲਾ ਬਬਲੂ, ਆ ਜਾ ਵੀ।
ਇਹ ਸਕਦੀ ਆ ਦੁਬਈ ਦਾ, ਇਟਲੀ ਦਾ ਲਾਰਾ ਲਾ ਕੇ ਘੱਲ ਦਿੱਤਾ ਬੰਦੇ ਨੂੰ ਦੁਬਈ। ਉੱਥੇ ਵਿਚਾਰਾ ਆ ਸੜਕਾਂ ਦੇ ਉੱਤੇ ਤੁਰਦਾ ਫਿਰਦਾ ਰਿਹਾ। ਕਹਿੰਦਾ ਵੀ ਤੈਨੂੰ ਏਜੰਟ ਕਹਿੰਦਾ ਵੀ ਤੈਨੂੰ ਮੇਰਾ ਬੰਦਾ ਲੈਣ ਆਊ, ਆ ਏਜੰਟ ਜੇਐਮਸੀ ਟਰੈਵਲ ਵਾਲਾ ਤੈਨੂੰ ਮੇਰਾ ਬੰਦਾ ਲੈਣ ਆਊ। ਕੋਈ ਉਹਨੂੰ ਬੰਦਾ ਲੈਣ ਨਹੀਂ ਆਇਆ, ਕੋਈ ਕੁਝ ਨਹੀਂ ਲੈਣ ਆਇਆ। ਉਹਨੂੰ ਵਿਚਾਰੇ ਨੇ ਫਿਰ ਆਪਣੀ ਸੰਸਥਾ ਨਾਲ ਗੱਲ ਕੀਤੀ ਵੀ ਵੀਰੇ ਮੈਂ ਇੱਥੇ ਬਾਹਰ ਫਸ ਚੁੱਕਾ ਵਾਂ, ਮੈਨੂੰ ਕਢਾਇਆ ਜਾਵੇ। ਫਿਰ ਉੱਥੇ ਵਿਚਾਰੇ ਨੂੰ ਉੱਥੇ ਬੰਦਾ ਘੱਲ ਕੇ ਉਹਦਾ ਵਿਚਾਰਾ ਰੋਟੀ ਪਾਣੀ ਦਾ ਅਰੇਂਜਮੈਂਟ ਕੀਤਾ, ਫਿਰ ਜਾ ਕੇ ਇਹਨੂੰ ਵਿਚਾਰੇ ਨੂੰ ਇੰਡੀਆ ਮੰਗਾਇਆ ਵਾ। ਤੇ ਕਹਿੰਦਾ ਮੇਰਾ ਪੰਜਾਹ ਹਜ਼ਾਰ ਰੁਪਇਆ ਇਹ ਦੁਬਈ ਜਾਣ ਤੇ ਪੰਜਾਹ ਹਜ਼ਾਰ ਦਾ ਮੇਰਾ ਖਰਚ ਆ ਗਿਆ ਵਾ।
ਪੁਲਿਸ ਮੁਲਾਜ਼ਮ ਬੈਠਾ ਵਾ ਐਸਆਈ ਨਵੀਨ ਕੁਮਾਰ, ਅਸੀਂ ਉਹਨਾਂ ਨੂੰ ਕਿਹਾ
ਹਾਂ, ਆ ਇੱਧਰ ਨੂੰ ਵਿਖਾ, ਇੱਧਰ ਨੂੰ ਵਿਖਾ, ਆ ਵਿਖਾ, ਇੱਧਰ ਤੋਂ ਵਿਖਾ, ਆ ਉੱਤੇ ਵਿਖਾ। ਇਹ ਠੱਗਦੇ ਆ ਇੱਥੇ।
ਹੈ, ਤੇ ਉਹ ਕਹਿੰਦਾ ਉਹ ਕਹਿੰਦਾ ਮੈਂ ਕੁਝ ਨਹੀਂ ਕਰ ਸਕਦਾ। ਮੁੜ ਕੇ ਸਾਡੇ ਤੇ ਚੜ ਗਿਆ ਉਹ ਅੰਦਰ ਬੈਠਾ, ਉਹ ਸਾਨੂੰ ਦਬਕੇ ਮਾਰਨ ਲੱਗ ਗਿਆ ਮੁੜ ਕੇ।
ਹੈਂ, ਇੱਥੇ ਲਾ ਕੇ ਇੱਧਰ, ਇੱਧਰ ਆ ਜਾ ਵੀ ਜੀ, ਇੱਧਰ ਆ ਸਾਰੇ ਨੇ। ਹਾਂ,
ਤੇ ਕੀ ਪ੍ਰਸ਼ਾਸਨ ਆਹ ਕੰਮ ਕਰਦਾ ਵਾ?
ਆ ਵੇਖੋ ਕਿੰਨੇ ਟਰੈਵਲ ਏਜੰਟ ਭਾਨਾ ਵੀਰ ਸੱਚਾ ਹੀ ਰੋਂਦਾ ਵਾ।
ਉਹਨੂੰ ਵਿਚਾਰੇ ਨੂੰ ਆ ਕਦੀ ਕੋਈ ਧਮਕੀ ਦੇਂਦਾ, ਕਦੀ ਕੋਈ ਧਮਕੀ ਦੇਂਦਾ।
ਕਮਾਲ ਕਰਦੇ ਤੁਸੀਂ ਯਾਰ, ਠੱਗੀਆਂ ਮਾਰੀ ਜਾਂਦੇ ਲੋਕਾਂ ਨੇ ਪੰਜਾਹ ਪੰਜਾਹ ਹਜ਼ਾਰ ਦੀਆਂ ਇਕੱਠੀਆਂ।
ਜੇ ਪੰਜਾਬ ਨੂੰ ਬਚਾਉਣ ਡਿਆ, ਇਹਨਾਂ ਇਹਨਾਂ ਆ ਜਿਹੜੇ ਕੁਝ ਪਰਸੈਂਟ ਟਰੈਵਲ ਏਜੰਟ ਆ ਨਾ, ਇਹ ਸਾਰਿਆਂ ਨੂੰ ਬਦਨਾਮ ਕਰਦੇ ਪਏ ਆ। ਕਰੋੜਾਂ ਦੀ ਠੱਗੀ ਮਾਰੀ ਪਈ ਇਹਨਾਂ ਨੇ।
ਇਹੋ ਜਿਹੇ ਜਿਹੜੇ ਬੈਠੇ ਪੰਜ ਸੱਤ ਜਣੇ ਇਹੋ ਜਿਹੇ ਚੋ- ਚੋਰ, ਇਹ ਚੋਰ ਹੀ ਕਹਾਂਗੇ ਅਸੀਂ ਇਹਨਾਂ ਨੂੰ।
ਹਾਂ, ਜਦੋਂ ਅਸੀਂ ਪਿਆਰ ਨਾਲ ਗੱਲ ਕਰਦੇ ਆਏ ਆ ਕਿ ਵੀਰੇ ਪੈਸੇ ਮੋੜ ਦੇ ਦੇ।
ਆਪਣੇ ਘਰ ਦੇ ਸਮੇਤ ਵਿਚਾਰੇ ਨੇ ਪੈਸੇ ਦਿੱਤੇ ਤੁਹਾਨੂੰ।
ਦਸ ਬਾਰਾਂ ਪਰਿਵਾਰ ਤਾਂ ਐਸੇ ਆ।
ਹਾਂ, ਹੋ ਠੀਕ ਆ ਵੀਰੇ?
ਹੋਰ ਖਾਲਸਾ ਜੀ, ਵਾਹ ਜੀ ਫਤਿਹ ਜੀ।
ਵਾਹਿਗੁਰੂ ਖਾਲਸਾ ਜੀ ਫਤਿਹ। ਹਾਂ, ਪੈਸੇ ਯਾਰ ਮੁੰਡੇ ਨੂੰ ਬਾਹਰ ਘੱਲਣ ਦਾ ਲਾਰਾ ਲਾ ਕੇ, ਇਟਲੀ ਦਾ ਲਾਰਾ ਲਾ ਕੇ ਦੁਬਈ ਦੇ ਵਿੱਚ ਛੱਡ ਦਿੱਤਾ। ਉਹਨੂੰ ਅਸੀਂ ਮੰਗਾਇਆ।
ਹੂੰ।
ਹੁਣ ਮੈਂ ਕਿਹਾ, ਮੈਂ ਜਿਹੜਾ ਤੂੰ ਪੈਸਾ ਲਿਆ ਨਾ ਉਹ ਵਾਪਸ ਕਰ ਦੇ, ਜਿਹੜਾ ਤੇਰਾ ਖਰਚਾ ਉਹ ਕੱਢ ਲਾ। ਕਹਿੰਦਾ ਮੈਂ ਇਹ ਦੁਬਈ ਘੱਲਿਆ, ਮੈਂ ਮੈਂ ਕਿਉਂ ਪੈਸੇ ਦੇਵਾਂ ਵਾਪਸ?
ਬਾਹਰਲੇ ਸਾਰੇ ਕੌਣ ਆੜਾ?
ਆਹੋ, ਟਰੈਵਲ ਏਜੰਟ ਆ ਜੇਐਮਸੀ। ਕਿਤੇ ਇੱਧਰ ਤੇ ਨਹੀਂ, ਇਹਦੇ ਝਾਂਸੇ 'ਚ ਤੇ ਨਹੀਂ ਆਉਣ ਲੱਗੇ ਅੱਜ?
ਨਹੀਂ ਨਹੀਂ ਨਹੀਂ, ਮੈਂ ਪੱਤਰਕਾਰ ਹਾਂ।
ਹਾਂ, ਅੱਛਾ, ਪੱਤਰਕਾਰ ਵੀਰ ਆ, ਠੀਕ ਹੈ ਜੀ।
ਇਹ ਪੱਤਰਕਾਰ
ਨਹੀਂ, ਪੁਲਿਸ ਮੁਲਾਜ਼ਮ ਤੋਂ ਦਬ ਕੇ ਮਾਰਦਾ। ਚਾਰ ਪੰਜ ਭੇਜੋ ਜੀ ਟ੍ਰੈਫਿਕ ਵਾਲੇ, ਚਾਰ ਪੰਜ
ਆਹੋ
ਹਾਂ,
ਉਹ ਪੀਸੀਆਰ ਵਾਲੇ। ਉਹ ਭਾਈ ਪੀਸੀਆਰ ਵਾਲੇ ਛੱਡ, ਤੂੰ ਜਿੰਨੀ ਮਰਜ਼ੀ ਫੋਰਸ ਮੰਗਾ ਲੈ, ਅਸੀਂ ਕੋਈ ਗੋਲੀਆਂ ਚਲਾਉਣੇ ਪਏ ਆ ਹੈ?
ਆ ਬਸ ਬਸ।
ਸਾਡੇ
ਅਸੀਂ ਅਸੀਂ ਗੱਲ
ਲੈ ਅਸੀਂ ਆਂਦਾ
ਪੈਸੇ ਆ।
ਕਰ ਰਹੇ, ਤੂੰ ਗੱਲ ਵੀ ਨਹੀਂ ਸੁਣਦਾ ਸਾਡੀ।
ਉਹਨੇ ਪੀਸੀਆਰ ਪੀਸੀਆਰ ਸੱਦ ਲੈਣੇ, ਤੁਹਾਨੂੰ
ਆੜਾ ਮੋਬਾਈਲ ਬਣਾ, ਵੀਡੀਓ ਬਣਾ ਰਹੇ,
ਵੀਡੀਓ ਹੈਗੀ ਹੈ ਮੇਰੇ ਕੋਲ, ਟੋਟਲ ਵੀਡੀਓ।
ਭਜਾ ਦਾਂਗੇ।
ਆੜੇ ਬਣਾ ਰਹੇ।
ਹਾਂ, ਆਪਣੇ ਆ।
ਹਾਂਜੀ,
ਅੱਛਾ, ਨਾਲ ਲੈ।
ਹਾਂ, ਕੱਲ ਨੂੰ ਸਾਨੂੰ ਕਹਿ ਦੂ ਮੇਰੇ ਪੈ- ਉੱਥੇ ਸਟਾਫ ਦੇ ਗਲ ਪੈ ਗਿਆ, ਮੈਨੂੰ ਗਾਲਾਂ ਕੱਢਣ ਪੈ ਗਿਆ, ਅਸੀਂ ਆਪਣੀ ਸੇਫਟੀ ਨਹੀਂ ਰੱਖਣੀ? ਇਹਨਾਂ ਨੇ ਕਿਹਾ ਸਾਡੇ ਕੈਮਰੇ ਲੱਗਿਆ, ਮੈਂ ਕਿਹਾ ਤੁਹਾਡੇ ਕੈਮਰੇ।
ਉਹ ਬਿਲਕੁਲ ਠੀਕ ਤੁਹਾਡੀ ਗੱਲ, ਇਹ ਤੁਹਾਡੀ ਗੱਲ ਠੀਕ ਹੈ।
ਹਾਂਜੀ, ਆਹੋ, ਕੱਲ ਨੂੰ ਮੈਨੂੰ ਆਖ ਦੇਣ ਕਿ ਕਿਸੇ ਲੇਡੀ ਦੇ ਵੀ ਗਲ ਪਿਆ ਏ।
ਅੱਛਾ, ਕਰੋ ਦੀ ਗੱਲ ਹੈਗੀ ਹੈ।
ਆਹੋ, ਇਹ ਕੀ ਕਰੀ ਜਿਹੜੇ ਪੈਸੇ ਲੈਂਦੀ ਆ ਅੱਜ ਹਜੇ ਆ, ਅੱਧੇ ਪੌਣੇ ਘੰਟੇ ਦੀ ਗੱਲ ਆ,
ਨਹੀਂ ਨਹੀਂ, ਗਿਆ ਵਾ ਦੁਬਈ ਜਿਹੜਾ ਗਿਆ, ਅੱਛਾ, ਬੰਦਾ ਆਪਣਾ ਦੁਬਈ ਗਿਆ, ਇਹ ਕਰੋ ਦੀ ਗੱਲ ਹੈ।
ਦੁਬਈ ਦੀ ਗੱਲ ਆ। ਇਹ ਵੀ ਜੀ ਅੱਜ ਤੋਂ ਮੁੰਡਾ ਗਿਆ ਆਪਣਾ ਤਿੰਨ ਚਾਰ ਮਹੀਨੇ ਦੇ ਵਿੱਚ। ਮੈਂ ਤੁਹਾਨੂੰ ਦੱਸਦਾ, ਇਹਨਾਂ ਨੇ ਕਿਹਾ ਕਿ ਤੈਨੂੰ ਅਸੀਂ ਸ਼ਾਨਗਨ ਵੀਜ਼ਾ ਦਵਾਂਗੇ, ਪਹਿਲਾਂ ਭੇਜਾਂਗੇ ਦੁਬਈ, ਦੁਬਈ ਤੋਂ ਤੈਨੂੰ ਅਸੀਂ ਉੱਥੋਂ ਲੋਨ ਕਰਾ ਕੇ, ਠੀਕ ਹੈ, ਦੁਬਈ ਦੇ ਬੈਂਕਾਂ 'ਚ ਲੋਨ ਕਰਾ ਕੇ ਤੇ ਆ, ਅਸੀਂ ਜਿਹੜਾ
ਬਾਬਾ। ਅੱਛਾ, ਸਟਾਰਟਿੰਗ ਗੱਲ ਕੀ ਹੋਈ ਕਿ ਦੁਬਈ ਭੇਜਣਾ?
ਇਟਲੀ।
ਅੱਛਾ, ਠੀਕ ਹੈ, ਫਿਰ?
ਸਟਾਰਟਿੰਗ 'ਚ ਗੱਲ ਇਹ ਹੋਈ ਵੀ ਤੇਰੇ ਤੋਂ ਅਸੀਂ ਢਾਈ ਲੱਖ ਰੁਪਏ ਲਵਾਂਗੇ, ਅੱਧਾ ਪਹਿਲਾਂ, ਇੱਕ ਲੱਖ ਦਸ ਹਜ਼ਾਰ ਰੁਪਏ ਲੈ ਲਿਆ।
ਅੱਛਾ,
ਇਹ ਇਹ ਲਿਆ ਇੱਕ ਵੀਰ ਇੱਥੇ ਹੋਣਾ ਨਾਲ, ਉਹ ਅਹ, ਪੁਲਿਸ ਕਹਿਣ ਗਿਆ ਸ਼ਾਇਦ ਉੱਥੇ, ਠੀਕ ਹੈ ਜੀ। ਵੀ ਇੱਕ ਲੱਖ ਦਸ ਹਜ਼ਾਰ ਰੁਪਇਆ ਇਹਨਾਂ ਪਹਿਲਾਂ ਲੈ ਲਿਆ, ਪੰਜਾਹ ਹਜ਼ਾਰ ਇੱਕ ਏਜੰਟ ਨੇ ਲੈ ਲਿਆ ਤੇ ਪੰਜਾਹ ਹਜ਼ਾਰ ਇਹਨੂੰ ਗਾਂਹ ਪਾ ਦਿੱਤਾ। ਮਤਲਬ ਸੱਠ ਹਜ਼ਾਰ ਪਹਿਲੇ ਏਜੰਟ ਨੇ ਲੈ ਲਿਆ ਤੇ ਪੰਜਾਹ ਹਜ਼ਾਰ ਗਾਂਹ ਇਹਨੂੰ ਟ੍ਰਾਂਸਫਰ ਕਰਤਾ। ਉਹ ਏਜੰਟ ਨੇ ਸਾਨੂੰ ਸੱਠ ਹਜ਼ਾਰ ਰੁਪਇਆ ਦੇਤਾ। ਉਹਨੇ ਸਾਨੂੰ ਪ੍ਰੂਫ ਵੀ ਦੇਤੀ ਕਿ ਵੀਰੇ ਅਗਲਾ ਪੰਜਾਹ ਹਜ਼ਾਰ ਰੁਪਇਆ ਇਹਨਾਂ ਲਿਆ, ਠੀਕ ਹੈ ਜੀ, ਵੀ ਅੱਧੇ ਪੈਸੇ ਪਹਿਲਾਂ ਲਵਾਂਗੇ ਤੇ ਅੱਧੇ ਪੈਸੇ ਜਦੋਂ ਇਟਲੀ ਇਹ ਬੰਦਾ ਪਹੁੰਚ ਜਾਊਗਾ ਉਦੋਂ ਲਵਾਂਗੇ। ਟੋਟਲ ਗੱਲ ਹੋਈ ਢਾਈ ਲੱਖ ਦੀ।
ਠੀਕ ਆ। ਇਟਲੀ ਜਾ ਕੇ ਸਾਰੇ ਪੈਸੇ ਦੇਣ ਦੀ?
ਫਿਰ ਕੀ ਹੁੰਦਾ ਵਾ? ਹਾਂ, ਫਿਰ ਕੀ ਹੁੰਦਾ ਵਾ ਕਿ ਇਹ ਦੁਬਈ ਤੋਂ ਕਹਿੰਦੇ ਪਹਿਲਾਂ ਤੈਨੂੰ ਦੁਬਈ ਜਾਣਾ ਪਊਗਾ, ਉੱਥੇ ਥੋੜੇ ਦਿਨ ਵੇਟ ਕਰਨੀ ਪਊਗੀ, ਠੀਕ ਹੈ ਜੀ, ਆ ਕੁਝ ਦੋ ਚਾਰ ਦਿਨ ਮੰਨ ਲਓ ਹਨਾ ਵੇਟ ਕਰਨੀ ਪਊਗੀ, ਤੈਨੂੰ ਸਾਡਾ ਬੰਦਾ ਲੈਣ ਆਊਗਾ, ਤੈਨੂੰ ਸਾਡਾ ਬੰਦਾ ਲੈਣ ਆਊਗਾ ਉੱਥੇ, ਠੀਕ ਹੈ ਜੀ, ਕਿਉਂਕਿ ਸਾਡਾ ਉਹ- ਇਹਦਾ ਕੋਈ ਵਿਚਾਰੇ ਦਾ ਉੱਥੇ ਜਾਣ ਪਛਾਣ ਹੀ ਨਹੀਂ ਹੈਗੀ।
ਹਾਂ। ਕਿੰਨੇ ਦਿਨ ਵੇਟ ਕਰਨੀ? ਅੱਛਾ, ਤੁਸੀਂ ਹਫ਼ਤਾ ਦਸ ਦਿਨ ਹੀ ਲਾ ਲਓ ਤੁਸੀਂ। ਅੱਛਾ
ਤੈਨੂੰ ਬੰਦਾ ਲੈਣ ਆ- ਜਾਊਗਾ, ਉਹ ਤੇਰੇ ਕਾਗਜ਼ ਪੱਤਰ ਤਿਆਰ ਕਰਕੇ ਬੈਂਕ ਤੋਂ ਲੋਨ ਕਰਾ ਕੇ, ਜਿਹੜਾ ਲੋਨ ਉਹ ਅਸੀਂ ਰੱਖ ਲਾਂਗੇ, ਪਤਾ ਨਹੀਂ ਕਿੰਨੇ ਲੱਖ ਦਾ, ਤੇ ਅੱਗੇ ਤੁਹਾਡੇ ਬੰਦੇ ਨੂੰ ਅਸੀਂ ਇਟਲੀ ਪਹੁੰਚਾ ਦਾਂਗੇ।
ਅੱਛਾ,
ਜਿਹੜੇ ਤੁਹਾਡੇ ਪੈਂਡਿੰਗ ਪੈਸੇ ਆ, ਇਟਲੀ ਪਹੁੰਚਣ ਦੇ ਸਾਰ ਹੀ ਤੁਹਾਡੇ ਤੋਂ ਅਸੀਂ ਲੈ ਲਾਂਗੇ। ਇਹ ਗੱਲ ਹੋਈ।
ਹੁਣ ਦੁਬਈ ਚ ਉਹਨੂੰ ਕਿੰਨਾ ਚਿਰ ਹੋ ਗਿਆ?
ਦੁਬਈ ਜਾ ਕੇ ਹ- ਇਹਨੂੰ ਕੋਈ ਲੈਣ ਹੀ ਨਹੀਂ ਆਇਆ ਵਿਚਾਰੇ ਨੂੰ।
ਦੁਬਈ ਚ ਉਹਨੂੰ ਕਿੰਨਾ ਚਿਰ ਹੋ ਗਿਆ ਹੁਣ?
ਆ ਦੁਬਈ ਇਹ ਇਹ ਗੱਲ ਹੋ ਗਈ ਹੈ ਤਿੰਨ ਚਾਰ ਮਹੀਨੇ ਦੀ ਹੋ ਗਈ ਆ। ਇਹ ਦੁਬਈ ਵਿਚਾਰਾ ਚਾਰ ਪੰਜ ਦਿਨ ਦੁਬਈ ਰਿਹਾ ਏ, ਕਾਫੀ ਦਿਨ, ਚਾਰ ਪੰਜ ਦਿਨ ਤੋਂ ਵੀ ਜ਼ਿਆਦਾ ਰਿਹਾ ਹੋਣਾ। ਕੋਈ ਇਹਨੂੰ ਦੁਬਈ ਲੈਣ ਹੀ ਨਹੀਂ ਆਇਆ। ਫਿਰ ਇਹਨੇ ਆਪਣੇ ਨਾਲ ਗੱਲ ਕੀਤੀ, ਆਪਾਂ ਸੰਸਥਾ ਵੱਲੋਂ ਕੋਈ ਵੀਰ ਨੂੰ ਕਿਹਾ ਕਿ ਵੀਰ ਯਾਰ ਇੱਥੇ ਕੋਈ ਬੰਦਾ ਵਾ, ਇਹਨੂੰ ਵਾਪਸ ਮੰਗਾਈਏ ਆਪਾਂ, ਠੀਕ।
ਬਾਬਾ ਜੀ, ਆ ਜੇਐਮਸੀ ਵਾਲੇ ਆ, ਚੰਦ ਚਾੜਦਾ ਇਹਨਾਂ ਨੇ, ਮੁੰਡੇ ਨੂੰ ਬਾਹਰ ਘੱਲਣਾ ਇਟਲੀ, ਦੁਬਈ 'ਚ ਫਸਾ ਦਿੱਤਾ। ਅਸੀਂ ਮੁੰਡੇ ਨੂੰ ਵਾਪਸ ਮੰਗਾਇਆ ਹੁਣ ਆਪ ਜਥੇਬੰਦੀ ਵੱਲੋਂ। ਮੈਂ ਕਿਹਾ ਵੀਰੇ, ਜਿਹੜਾ ਤੂੰ ਪੈਸਾ ਲਿਆ, ਤੂੰ ਇਟਲੀ ਦਾ ਪੈਸਾ ਲਿਆ ਸੀਗਾ ਤੇ ਤੂੰ ਦੁਬਈ 'ਚ ਫਸਾ ਦਿੱਤਾ, ਦੁਬਈ 'ਚ ਉਹਦੀ ਤੂੰ ਬਾਤ ਨਹੀਂ ਪੁੱਛੀ, ਫੋਨ ਲਾਵੇ ਫੋਨ ਨਾ ਚੁੱਕਣੇ। ਮੁੰਡਾ ਵਿਚਾਰਾ ਉੱਥੇ ਪਾਣੀ ਨਾਲ ਜ- ਭੁਜਿਆ ਖਾ ਕੇ ਵੀ ਗੁਜ਼ਾਰਾ ਕੀਤਾ ਉੱਥੇ ਉਹਨੇ ਵਿਚਾਰੇ ਨੇ। ਵਾਪਸ ਮੁੰਡਾ ਮੰਗਾ ਲਿਆ ਸੀ। ਮੈਂ ਕਿਹਾ ਜਿਹੜੇ ਇਹਦਾ ਪੰਜਾਹ ਹਜ਼ਾਰ ਰੁਪਇਆ ਲੈਣਾ ਉਹ ਦੇ ਦੇ ਵਾਪਸ। ਹਾਂ,
ਨਹੀਂ, ਜਿਹੜਾ ਉਹਦਾ ਖਰਚਾ ਲੱਗਾ ਉਹ ਕੱਟ ਕੇ ਬਾਕੀ ਤੇ ਦੇਵੇ ਜਿਹੜਾ ਜੋ
ਕੱਟ ਕੇ ਤੂੰ ਪੈਸੇ ਵਾਪਸ ਕਰ ਉਹਦੇ। ਹਾਂ
ਵੈਸੇ ਤੇ ਚਾਰ ਸੌ ਵੀਹ ਬਣਦੀ ਸਿੱਧੀ ਜਿਹੀ ਗੱਲ ਹੈ, ਠੀਕ ਆ, ਕਹਿ ਕੇ ਕੁਝ ਤੇ ਕੀਤਾ ਕੁਝ।
ਹਾਂਜੀ, ਬਣਦੀ ਆ। ਕੀਤਾ ਕੁਝ ਇਟਲੀ ਦਾ ਵੀਜ਼ਾ ਮੈਂ ਲਾ ਕੇ।
ਸਿੱਧੀ ਚਾਰ ਸੌ ਵੀਹ ਬਣਦੀ ਆ।
ਹਾਂ
ਹੁਣ ਤੇ ਕਾਨੂੰਨ ਵਾਹਵਾ ਸਖਤ ਹੋਏ ਆ, ਠੋਕ ਦੋ ਇਹਨੂੰ, ਨਹੀਂ ਪੈ ਦਿੰਦਾ।
ਹਾਂਜੀ, ਉਹ ਤੇ ਗੱਲ ਆ।
ਆਪੇ ਪੰਜਾਹ ਦੀ ਬਜਾਏ ਚਾਰ ਦੇਣਾ
ਹਾਂ
ਗਲਤ ਚੱਲ ਗਏ ਉਹਨਾਂ ਕੇ ਇੱਧਰ ਜੇ
ਪਊਗਾ, ਅੰਦਰ ਜਾਊਗਾ।
ਹਾਂ, ਕੋਈ ਗੱਲ ਨਹੀਂ, ਦਿਖਾ ਦੇ ਮਾੜੀ ਜੀ, ਦਿਖਾ ਦੇ ਦੂਰੋਂ, ਕੋਈ ਗੱਲ ਨਹੀਂ।
ਚਲੋ ਉਨੀ ਦੇਰ ਮੈਂ ਫਿਰ ਅੱਗੋਂ ਹੋ ਗਿਆ, ਠੀਕ ਹੈ, ਜਦੋਂ ਤੱਕ ਪੁਲਿਸ ਆ ਜਾਏਗੀ।
ਆਪ ਜੀ। ਹੈਲੋ, ਆ ਚੈਨਲ ਵਾਲਿਆਂ ਨਾਲ ਗੱਲ ਕਰੀ, ਚੈਨਲ ਵਾਲਿਆਂ ਨਾਲ, ਉਹਨਾਂ ਕੇ ਇੱਥੇ ਖੜੇ।
ਤੁਹਾਡੇ ਪੁਲਿਸ ਮੁਲਾਜ਼ਮ।
ਹੈਲੋ,
ਹਾਂਜੀ ਵੀਰੇ,
ਆ ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਆਹ ਹੈਲੋ ਭਾਜੀ, ਇਹ ਵੀਰ ਜੀ
ਆ ਓਕੇ ਓਕੇ ਭਾਜੀ, ਅਸੀਂ ਸੰਸਥਾ ਤੋਂ ਬੋਲਦੇ ਹਾਂ, ਬਾਬਾ ਰਤਨ ਦੀ ਸੇਵਾ ਸੁਸਾਇਟੀ, ਜ਼ਿਲ੍ਹਾ ਤਰਨਤਾਰਨ ਤੋਂ।
ਜਿੱਥੇ ਮਰੂਤੀ ਸੀ
ਆ ਇਹ ਜਿਹੜਾ ਹੈਗਾ ਜੀ ਮਸਲਾ ਇਹ ਆ ਕਿ ਜਿਹੜਾ ਜੀਐਮਸੀ ਟਰੈਵਲਸ ਵਾਲਾ ਬੰਦਾ ਨਾ ਜੀ, ਇਹਨੇ ਆਪਣਾ ਅ, ਇੱਕ ਅ, ਬੰਦਾ ਭੇਜਿਆ ਸੀਗਾ ਇਟਲੀ ਦਾ ਕਹਿ ਕੇ ਤੇ ਦੁਬਈ ਭੇਜ ਦਿੱਤਾ। ਠੀਕ ਹੈ ਜੀ, ਅਸੀਂ ਅੱਜ ਉਹਦੇ ਕੋਲ ਆਏ, ਠੀਕ ਹੈ ਜੀ, ਆ ਜਿਹਦੀ ਮੇਰੇ ਕੋਲ ਸਾਰੀ ਵੀਡੀਓਗ੍ਰਾਫੀ ਹੈਗੀ ਹੈ ਕਿ ਭਾਜੀ ਤੂੰ ਇਟਲੀ ਦਾ ਕਹਿ ਕੇ ਦੁਬਈ ਭੇਜ ਦਿੱਤਾ, ਜਿਹੜਾ ਤੂੰ ਝੂਠ ਮਾਰ। ਹਾਂਜੀ ਹਾਂਜੀ
ਅਸੀਂ ਵੀਰੇ ਖੜੇ ਸੌ ਫੁੱਟੀ ਰੋਡ ਤੇ ਮੇਨ ਪੁਲ ਦੇ ਨਾਲ ਨਾ, ਜਿਹੜਾ ਉਹ ਨਹੀਂ ਹੈਗਾ ਮਰੂਤੀ ਸੁਜ਼ੂਕੀ ਵਾਲਾ ਦਾ
ਹਾਂਜੀ। ਆ ਮੇਰਾ ਨਾਂ ਜੀ ਜਗਜੀਤ ਸਿੰਘ ਹੈ ਜੀ।
ਐਫਸੀ ਬੈਂਕ ਲੱਗ ਗਿਆ ਜੋ
H D F C bank ਆ ਜਿਹੜਾ।
ਹਾਂਜੀ,
ਕੋਟ ਕਮਿੰਦਰ ਜਿੱਥੇ ਬੈਂਕ ਆ ਮਰੂਤੀ ਸੁਜ਼ੂਕੀ
ਹਾਂਜੀ
ਲੜਕਾ ਜਿਹੜਾ ਗਿਆ ਸੀ ਉਹਦਾ ਨਾਂ ਰਮਨਦੀਪ ਸਿੰਘ ਸੀ।
ਆ ਕਰਿਓ।
ਆ ਉਹ ਵੀ ਨਾਲ ਆਇਆ ਜੀ, ਉਹ ਮਖੂਤਾ ਵਾ, ਮਖੂ ਦੇ ਲਾਗੇ ਪਿੰਡ ਵਾ ਰਸੂਲਪੁਰ, ਉੱਥੋਂ ਦਾ ਵਾ। ਹਾਂਜੀ, ਠੀਕ ਹੈ ਜੀ। ਆ ਹਾਂਜੀ, ਆ ਆਪਣੇ ਭਾਜੀ ਥਾਣੇ ਗਿਆ ਵਾ, ਆਪਣੇ ਸਿੰਘ ਗਏ ਥਾਣੇ, ਆ ਆਉਣੀ ਵਾਲੇ ਆ।
ਯੂਰੋ
ਹੈਲੋ
ਹਾਂਜੀ, ਆ ਆ ਦਰਖਾਸਤ ਦੇਣ ਗਏ ਆ, ਆਲਰੇਡੀ ਆਪਣੇ ਬੰਦੇ ਪ- ਪ- ਗਏ ਆ।
ਹਾਂਜੀ, ਨੰਬਰ ਪਾ ਦਿਓ ਉਹਨਾਂ ਦਾ, ਸਾਡੇ ਨਾਲ ਕੰਟੈਕਟ ਕਰ ਲੈਣ ਉਹ। ਠੀਕ ਹੈ ਜੀ, ਠੀਕ ਹੈ,
ਆ ਨਹੀਂ ਭਾਜੀ, ਆਪਾਂ ਤੇ ਇੱਥੇ ਧਰਨਾ ਦੇਣਾ ਬਾਹਰ, ਧਰਨਾ ਦੇਣਾ ਸੀ ਬਾਹਰ ਲੈ ਕੇ ਇਜਾਜ਼ਤ
ਪਾ ਦਿਓ ਨੰਬਰ, ਪਾ ਦਿਓ ਸਾਡਾ ਉਹਨਾਂ ਨੂੰ।
ਜਾਂ ਤੇ ਉਹਦੇ ਮੈਂ ਮੈਂ ਨਾ ਜੇ ਤੇ ਆ ਚਲੋ ਠੀਕ ਹੈ, ਜੇ ਦਵਾ ਦਿਓ ਇਹਦੇ ਪੈਸੇ, ਚਲੋ ਵੈਲ ਐਂਡ ਗੁੱਡ ਆ, ਸਾਨੂੰ ਕੋਈ ਚੱਕਰ ਨਹੀਂ। ਆ ਦਰਖਾਸਤ ਮੈਂ ਨਾਲ ਦਾ ਵੀਰ ਗਿਆ ਵਾ ਉੱਥੇ, ਇਹਨੇ ਭਾਜੀ ਨਾ ਫੋਨ ਤੇ ਵੀ ਗੱਲ ਹੋਈ ਆ।
ਜੋ ਖਰਚਾ ਲੱਗਾ ਕੱਟ ਕੇ ਬਾਕੀ ਦੇ।
ਚਲੋ ਸੱਤ ਆ ਜੀ, ਸ- ਠੀ- ਚੱਲ ਚੱਲ,
ਬਹਿ ਕੇ ਹੱਲ ਹੋਣਾ ਨਾ
ਮਸਲਾ ਹੋਣਾ ਹੀ ਨਹੀਂ ਜਿੱਦਾਂ ਹੱਲ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ
ਮਸਲਾ, ਬਹਿ ਕੇ ਹੱਲ ਹੋਣਾ ਕਿ ਰੌਲਾ ਪਾਇਆ ਹੋਣਾ?
ਸਰ, ਏਦਾਂ ਕਿੱਦਾਂ ਮਸਲਾ ਹੱਲ ਹੋ ਜਾਊਗਾ ਜਦੋਂ ਇਹ ਪ- ਇਹ ਸਿੱਧੇ ਰੱਬ ਹੱਥ ਨਾਲ ਪੈਸੇ ਦਿੰਦਾ ਹੀ ਨਹੀਂਗਾ?
ਕੋਈ ਗੱਲ ਨਹੀਂ,
ਉਹਨੇ ਹੋ ਜਾਊਗਾ, ਹੋ ਜਾਊਗਾ ਜਦੋਂ ਕਰਾਉਂਦੇ ਪਏ ਆਪਣਾ।
ਕੋਈ ਗੱਲ ਨੀ।
ਤੁਹਾਡੇ ਨਾਲ ਸਾਡਾ ਕੋਈ ਗੁੱਸਾ ਨਹੀਂ।
ਦਰਖਾਸਤ ਦੇ ਕੇ ਮੁੰਡੇ ਆਉਣ ਡੇ ਵਾਪਸ, ਦਰਖਾਸਤ ਦੇਣ ਘੱਲਿਆ ਉਹਨੂੰ।
ਤੁਸੀਂ ਮੈਨੂੰ ਚਾਰ ਗਾਲਾਂ ਵੀ ਕੱਢ ਦਿਓ, ਜੁੱਤੀਆਂ ਵੀ ਮਾਰ ਲਓ, ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਪਰਵਾਹ ਨਹੀਂ ਕੋਈ। ਤੁਸੀਂ ਮੇਰੇ ਵੱਡੇ ਆਪਦੇ ਹੋ, ਤੁਸੀਂ ਸਾਡਾ ਕਾਨੂੰਨ ਹੋ, ਤੁਸੀਂ ਸਾਨੂੰ ਝੜਕ ਲਓ, ਹਿੜਕ ਲਓ, ਕੋਈ ਕਹਾਣੀ ਨਹੀਂ। ਪਰ ਮਸਲਾ ਹੈ ਤੁਸੀਂ ਸਾਂਝਾ ਸਾਥ ਦਿਓ ਨਾ, ਝੂਠ ਦਾ ਨਾ ਦਵੋ।
ਯਾਰ ਤੈਨੂੰ ਮੈਂ ਕਹੀ, ਮੈਂ ਇਹਨਾਂ ਨੂੰ ਕੀ ਕਿਹਾ?
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਲ ਲਓ।
ਮੈਂ ਕਿਹਾ ਮੇਰੇ ਮੇਰੇ ਦੋ ਲਿਖੇ ਅਕਸ਼ਰ ਨਾ
ਤੂੰ ਤੂੰ ਕਿਹੜਾ ਇਹ ਮੁੜ ਕੇ ਤੂੰ ਕਹਿਣਾ ਭਾਜੀ ਮੇਰੇ ਕੋਲ ਗਲਤੀ ਹੋਈ। ਮੈਂ ਅਜੇ ਵੀ ਤੈਨੂੰ ਆਪਣਾ ਵੀਰ ਸਮਝਣਾ, ਹਾਂ, ਅਜੇ ਵੀ ਵੀਰ ਕਹਿਣਾ,
ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ, ਮੇਰੀ ਬੇਨਤੀ।
ਚਲੋ ਕੂਲ ਕੂਲ।
ਪਰ ਤੂੰ ਜ਼ਿਆਦਾ ਜ਼ਿਆਦਾ ਹਾਈਪਰ ਹੋ ਗਿਆ, ਤੂੰ ਜ਼ਿਆਦਾ ਹਾਈਪਰ ਹੋ ਗਿਆ।
ਉਹ ਭਾਈ ਹੋ ਜਾਂਦਾ,
ਮੈਂ ਅਜੇ ਵੀ ਕਹਿੰਦਾ, ਸਾਰੇ
ਮੈਂ
ਅਸੀਂ ਉਹਦੇ ਚਲੋ
ਬੰਦਿਆਂ ਸਾਹਮਣੇ ਕਹਿੰਦਾ, ਤੂੰ ਜ਼ਿਆਦਾ ਹਾਈਪਰ ਹੋ ਗਿਆ।
ਮੈਂ ਮੈਂ ਜਿਹੜੀ ਗੱਲ ਕਹਿਣਾ ਵਾ, ਹਾਈਪਰ ਮੈਂ ਉਹਦੇ ਨਾਲ ਹੁੰਨਾ,
ਤੈਨੂੰ ਮੈਂ ਕੀ ਕਿਹਾ? ਮੈਂ- ਜਦੋਂ
ਚਲੋ
ਉਹਦੇ ਨਾਲ ਹੁੰਨਾ, ਮੈਂ ਹਾਈਪਰ ਉਹਦੇ ਨਾਲ
ਵੀਰ ਜੀ ਗੱਲ ਕਰਦੇ ਪਏ ਸੀ, ਮੈਂ ਕੀ ਕਿਹਾ? ਮੈਂ ਕਿਹਾ ਕੱਲਾ ਕੱਲਾ ਗੱਲ ਕਰ ਲੋ,
ਸਿਕੰਦਰ
ਹੁੰਨਾ ਜੀ, ਹੋਰ ਕੀ ਕਰੂੰਗਾ ਮੈਂ?
ਮੈਂ ਕਿਹਾ ਕੱਲਾ ਕੱਲਾ ਗੱਲ ਕਰ ਲੋ, ਮੈਂ ਕਿਹਾ ਕੱਲਾ ਕੱਲਾ ਗੱਲ ਕਰ ਲੋ।
ਕੋਲ ਕੋਲ ਸਿਕੰਦਰ ਕੋਲ।
ਤੁਹਾਡੇ ਨਾਲ ਸਾਡਾ ਹੁਣ ਵੀ ਕੋਈ ਰੌਲਾ ਨਹੀਂਗਾ।
ਮੈਂ ਮੈਂ ਤਾਂ ਹੀ ਕਹਿਣ ਡਿਆ ਤੂੰ ਮੇਰਾ ਵੀਰ ਹੈ, ਪਰ ਤੂੰ ਜ਼ਿਆਦਾ ਹਾਈਪਰ ਹੋ ਗਿਆ ਉੱਪਰ ਵੀ।
ਤੁਸੀਂ
ਚਲੋ ਚਲੋ,
ਭਾਈ, ਮੈਂ ਉਹਦੇ ਨਾਲ ਹੁਣ ਵੀ ਹੁਣ
ਉਹ ਨਹੀਂ, ਉਹ ਵਰ- ਵਰਦੀ 'ਚ ਚੰਗੇ ਨਹੀਂ
ਕੋਈ ਗੱਲ ਨਹੀਂ, ਹੱਥ ਮਿਲਾ,
ਹੈ
ਲੱਗਦੇ।
ਹੱਥ ਮਿਲਾ, ਕੋਈ ਗੱਲ ਨਹੀਂ
ਉਹ ਨਹੀਂ,
ਨਹੀਂ, ਹੱਥ ਨਾਲ ਕੀ
ਆ।
ਆਹ ਹੱਥ ਤੇ ਮਿਲਾ
ਆ, ਮੈਂ ਦੁਸ਼ਮਣ
ਹਾਂ,
ਦਿੰਦੇ ਆ, ਹੱਥ ਮੈਂ
ਥੋੜਾ।
ਕੋਈ ਗੱਲ ਨਹੀਂ, ਹੋ ਜਾਂਦਾ। ਉਹ
ਪਰ ਮਸਲਾ ਇਹ ਆ
ਪਰ
ਉਹਨਾਂ ਦੀ ਵੀ ਡਿਊਟੀ ਆ
ਜੀ, ਸੱਚ
ਗੱਲ ਇਹ, ਜਿਹੜਾ ਜਿਹੜਾ ਕੰਮ ਬਹਿ ਕੇ ਹੋਏ ਨਾ, ਮਸਲਾ ਹੁਣ ਵੀ ਬਹਿ ਕੇ ਨਿਪਟਣਾ, ਰੌਲਾ
ਸਿਕੰਦਰ, ਹੋ ਜਾਂਦਾ ਕਿਸੇ ਨੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ
ਤੁਸੀਂ
ਪਾਇਆ ਨਿਪਟਣਾ, ਰੌਲਾ
ਤੁਹਾਡਾ।
ਮੇਰੀ ਗੱਲ ਸੁਣੋ, ਹੁਣ ਤੁਸੀਂ ਐਂ ਕਰੋ, ਮੇਰੀ ਸੁਣੋ ਗੱਲ, ਹੁਣ ਤੁਸੀਂ
ਪਾਇਆ ਨਹੀਂ ਨਿਪਟਦਾ ਹੁੰਦਾ ਕੋਈ ਮਸਲਾ।
ਔਨ the press ਵੀ ਆਉਂਦੀ ਸੀ
ਖੜੇ ਹੋ ਹਨਾ, ਹੁਣ ਦੇਖ ਲਓ ਕਿੰਨਾ ਕੁ ਨਿਬੇੜਦਾ ਉਹ।
ਉਹ ਆਪਣਾ ਹੁਣ ਇਹ ਇਹ ਭਾਈ ਦੀ ਗੱਲ ਹੋਈ ਆ, ਉਹਨਾਂ ਕੀ ਕਹਿੰਦੇ ਆ?
ਆ, ਉਹ ਕਹਿੰਦੇ ਕਿ ਪੁਲਿਸ ਸਟੇਸ਼ਨ ਆ ਜਾਓ, ਆ, ਆਪਾਂ ਬਹਿ ਕੇ ਗੱਲ ਕਰਦੇ।
ਕੀ ਕਹਿੰਦੇ?
ਮੈਂ ਮੀਡੀਆ ਵੀ ਕਿਹਾ, ਮੀਡੀਆ ਵੀ ਆ ਰਿਹਾ ਵਾ ਇੱਥੇ, ਤੇ ਮੈਂ ਕਿਹਾ ਚੱਲ ਸਾਰੇ ਸਾਹਮਣੇ ਗੱਲ ਹੋ ਜਾਏ।
ਅਸੀਂ ਮੀਡੀਆ ਨੂੰ ਲੈ ਕੇ ਜਾਣਾ ਨਾਲ ਜੀ, ਇਦਾਂ ਨਹੀਂ ਜਾਣਾ।
ਹਾਂ,
ਕੋਈ ਕੋਈ ਉਹ ਤੁਹਾਡੀ ਆਪਣੀ ਮਰਜ਼ੀ ਆ, ਤੁਸੀਂ ਜਿਹਨੂੰ ਮਰਜ਼ੀ ਲੈ ਜਾਓ, ਉਹ ਮੈਨੂੰ ਕੋਈ ਇਤਰਾਜ਼ ਨਹੀਂ। ਪਰ ਜਿੰਨਾ ਮੇਰੀ ਡਿਊਟੀ ਆ, ਤੁਸੀਂ ਉਹਦੇ ਗੱਲ ਪਾਓਗੇ ਤੇ ਮੈਂ ਆਪਣੇ ਆਪ
ਕੋਈ ਨਾ, ਕੋਈ ਨਾ ਭਾਈ।
ਨਹੀਂ ਨਹੀਂ ਭਾਜੀ, ਗੱਲ ਨਹੀਂ ਪਿਆ, ਗੱਲ ਨਹੀਂ ਪਿਆ।
ਆਟੋਮੈਟਿਕ ਆਟੋਮੈਟਿਕ ਬੋਲੂੰਗਾ।
ਚਲੋ
ਮੈਂ ਪਰ ਤੁਹਾਨੂੰ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ।
ਪਰ ਮੈਂ ਤਾਂ ਮੈਂ ਮੈਂ ਦਸ ਬੰਦਿਆਂ ਸਾਹਮਣੇ ਵੀ ਕਹਿੰਦਾ ਤੂੰ ਹਾਈਪਰ ਜ਼ਿਆਦਾ ਹੋ ਗਿਆ।
ਉਹ ਭਾਈ, ਮੈਂ ਪਹਿਲਾਂ ਬੇਨਤੀ ਤੁਹਾਨੂੰ ਕੀਤੀ ਆ।
ਯਾਰ ਤੂੰ ਮੈਂ ਫੇਰ ਨਹੀਂ ਤੂੰ ਮੰਨਦਾ, ਤੂੰ ਹਾਈਪਰ ਜ਼ਿਆਦਾ ਹੋ ਗਿਆ।
ਚਲੋ ਚਲੋ, ਕੋਈ ਗੱਲ ਨਹੀਂ, ਹਾਈਪਰ ਨਾ।
ਤੂੰ ਹਾਈਪਰ ਹੋਏ ਨਾ। ਆ ਭਾਈ ਗੱਲ ਕਰਦੇ, ਭਾਈ ਕਿਉਂ ਨਹੀਂ ਹਾਈਪਰ ਹੋਏ? ਭਾਈ ਨੂੰ ਕਿਉਂ ਨਹੀਂ ਮੈਂ ਕਿਹਾ ਕਿ ਤੂੰ ਹਾਈਪਰ ਹੋਨੇ ਆ?
ਹੂੰ ਚਲੋ।
ਇਹ ਭਾਈ ਨੇ ਕਿੰਨੀ ਵਧੀਆ ਗੱਲ ਕੀਤੀ, ਭਾਈ ਭਾਈ ਨੂੰ ਕਿਉਂ ਨਹੀਂ ਕਹਿੰਦਾ ਤੁਸੀਂ ਹਾਈਪਰ ਹੋਏ ਹੋ?
ਉਹ ਕਈ ਯਾਰ ਸਰ, ਉਹ ਨਾ ਅਸਲ ਦੇ ਵਿੱਚ ਨਾ ਹਾਲਾਤ ਵੇਖਿਆ ਉਹਦੇ ਘਰ ਦੇ, ਉਹ ਕਈ ਵਾਰੀ ਆ ਬੰਦਾ ਹੋ ਜਾਂਦਾ।
ਯਾਰ ਮੇਰਾ ਫਰਜ਼ ਹੈ, ਮੇਰਾ ਫਰਜ਼ ਹੈ ਇਹ ਇਹ ਹਾਈਪਰ ਹੋ ਜੇ, ਇਹ ਗੁੱਸੇ 'ਚ ਗਲਤ ਗੱਲ ਕਰਦੇ ਜਾਂ ਕੋਈ ਬੋਲਦੇ ਜਾਂ ਕਾਂ ਧੱਕਾ ਮਾਰਦੇ।
ਸਹੀ ਗੱਲ ਆ, ਤੁਹਾਡੀ ਡਿਊਟੀ, ਤੁਹਾਡੀ ਡਿਊਟੀ ਆ।
ਨਹੀਂ, ਇੱਕ ਮਿੰਟ, ਤੁਸੀਂ ਸਿਆਣੇ ਹੋ, ਤੁਸੀਂ ਸੱਚ ਬੋਲਿਓ। ਉਹਨੂੰ ਕੋਈ ਹੱਥ ਲਾਇਆ ਮੈਂ ਜਾਂ ਧੱਕਾ ਮਾਰਿਆ ਸੀ?
ਚੱਲ ਯਾਰ ਸਿਕੰਦਰ, ਚੱਲ ਸਿਕੰਦਰ, ਚੁੱਪ ਰਹਿ। ਉਹ ਨਹੀਂ, ਗੱਲ ਕਰ ਰਿਹਾ ਵੀ ਬਾਈ ਚਾਂਸ ਜੇ ਹੋ ਜੇ।
ਪਰ ਹਾਈਪਰ ਤਾਂ ਹੈਗਾ ਸੀ ਨਾ, ਤੂੰ ਹਾਈਪਰ ਤਾਂ ਹੈਗਾ
ਨਹੀਂ, ਮੈਂ ਹਾਈਪਰ ਮੈਂ ਤਾਂ ਹਾਈਪਰ ਤਾਂ ਹੋਣਾ ਹੀ,
ਹਾਂ
ਯਾਰ। ਹਾਈ
ਸਾਡੇ ਪੈਸੇ ਜਬੇ ਮੋੜੇ।
ਸਿਕੰਦਰ, ਚੁੱਪ ਰਹਿ, ਜਦੋਂ ਮੈਂ ਬੋਲਣ ਡਿਆ ਹੁਣ ਤੂੰ ਨਹੀਂ ਬੋਲਣਾ, ਬੋਲ, ਚੁੱਪ।
ਜਦੋਂ ਬੰਦਾ ਹਾਈਪਰ ਹੋਏ ਨਾ ਤੇ ਫਿਰ ਪਤਾ ਥੋੜਾ ਲੱਗਦਾ ਬੰਦੇ ਨੂੰ, ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਮੇਰੇ ਮੂੰਹੋਂ ਗਾਲਾਂ ਨਿਕਲੀਆਂ।
ਇਹਦੇ ਲੱਗਣੀਆਂ ਜਦੋਂ ਖਬਰਾਂ।
ਨਹੀਂ ਨਹੀਂ, ਉਹ ਗਏ ਆ, ਗਏ ਆ।
ਖਾਣਾ ਕੁਛ ਮੈਨੂੰ ਦੱਸੋ, ਕੇਲੇ ਲੈ ਲਓ,
ਉਹ ਗ- ਪੈ- ਉਹ ਆਪਣਾ ਪੈਸੇ ਵੀ, ਪਰਸ ਵੀ ਗੱਡੀ 'ਚ ਹੀ ਆ, ਤੇ ਉਹ ਪਤਾ ਨਹੀਂ ਕਿੱਥੇ ਚਲੇ ਗਿਆ।
ਕੋਈ ਚੱਕਰ ਨਹੀਂ। ਜੇ ਖਾਣੇ ਲੈ ਲੈਣਾ ਬਾਬਾ ਜੀ ਮੈਂ।
ਇੱਕ ਮਿੰਟ ਸਿਕੰਦਰ, ਸਿਕੰਦਰ ਦੋ ਮਿੰਟ ਚੁੱਪ ਰਹੀ, ਦੋ ਮਿੰਟ ਚੁੱਪ ਰਹੀ। ਧੰਨਵਾਦ ਭਰਾ ਤੁਹਾਡਾ। ਹੈਲੋ, ਹਾਂ ਭਾਜੀ, ਸਤਿ ਸ਼੍ਰੀ ਅਕਾਲ।
ਸ਼ਹਿਰ ਤੋਂ ਹੀ।
ਆ ਭਾਜੀ, ਪ੍ਰੈਸ ਤੋਂ ਬੋਲਦੇ ਆ? ਪ੍ਰੈਸ ਤੋਂ ਬੋਲਦੇ ਨਾ, ਪ੍ਰੈਸ ਰਿਪੋਰਟਰ ਬੋਲਦੇ ਨਾ ਵੀਰ ਜੀ? ਤੁਹਾਡਾ ਵੀਰ ਜੀ D D five news channel ਤੋਂ ਤੁਹਾਡਾ ਨੰਬਰ ਲਿਆ ਮੈਂ। ਆ ਅਸਲ 'ਚ ਅਸੀਂ ਆ, ਅਸੀਂ ਆ ਬਾਬਾ ਰਤਨਦੇਵ ਸੇਵਾ ਸੁਸਾਇਟੀ, ਜ਼ਿਲ੍ਹਾ ਤਰਨਤਾਰਨ ਤੋਂ ਅੱਜ ਆਏ ਆ। ਆ ਜਿਹੜਾ ਸੌਫਟੀ ਰੋਡ ਤੇ H D F C bank ਵਾ, ਉਹਦੇ ਉੱਪਰ ਵਾ ਜੇ ਐਮ ਸੀ ਟਰੈਵਲ ਵਾਲਿਆਂ ਦਾ ਦਫ਼ਤਰ, ਉੱਥੇ ਆਏ ਆ। ਇਹਨਾਂ ਨੇ ਕੀ ਕੀਤਾ ਵਾ, ਇੱਕ ਬੱਚੇ ਨੂੰ ਆ, ਇਟਲੀ ਕਹਿਣ ਦਾ ਝਾਂਸਾ ਦੇ ਕੇ ਦੁਬਈ ਦੇ ਵਿੱਚ ਰਾਹ 'ਚ ਛੱਡ ਦਿੱਤਾ। ਠੀਕ ਹੈ ਜੀ, ਪੰਜਾਹ ਹਜ਼ਾਰ ਰੁਪਇਆ ਉਹਦੇ ਤੋਂ ਲੈ ਲਿਆ, ਜਿਹਦੀ ਮੇਰੇ ਕੋਲ ਰਿਕਾਰਡਿੰਗ ਵੀ, ਪ੍ਰੂਫ ਵੀ ਹੈਗਾ, ਹੁਣ ਵੀ ਹੈਗਾ। ਠੀਕ ਹੈ ਜੀ, ਹੁਣ ਅੱਜ ਅਸੀਂ ਉਹਨਾਂ ਕੋਲ ਆਏ ਆ ਕਿ ਭਾਜੀ ਤੁਸੀਂ ਬੱਚੇ ਨੂੰ ਵਿਚਕਾਰ ਛੱਡ ਦਿੱਤਾ। ਉਹਨਾਂ ਵਿਚਾਰਿਆਂ ਨੇ ਆਪਣੇ ਤਾਂ ਹੀ ਗੱਲ ਕੀਤੀ ਮੰਨ ਬੱਚੇ ਨੇ, ਆਪਾਂ ਸੰਸਥਾ ਵੱਲੋਂ ਉਹਨੂੰ ਵਿਚਾਰੇ ਨੂੰ ਵਾਪਸ ਮੰਗਾ ਲਿਆ। ਪ- ਪਾਣੀ ਤੇ ਭੁਜਿਆ ਕਾਖਾ ਪੀ ਕੇ ਗੁਜ਼ਾਰਾ ਕੀਤਾ ਵਿਚਾਰੇ ਨੇ ਉੱਥੇ ਬਾਹਰ ਦੁਬਈ ਦੇ ਵਿੱਚ। ਠੀਕ ਹੈ ਜੀ, ਤੇ ਹੁਣ ਅਸੀਂ ਆਏ ਆ ਇਹਨਾਂ ਦੇ H D F C bank ਦੇ ਸਾਹਮਣੇ ਆ, ਸੌਫਟੀ ਰੋਡ ਤੇ ਆ, ਤੇ ਆਪ ਜੀ ਪ੍ਰੈਸ ਲੈ ਕੇ ਆ, ਕਿਰਪਾਲਤਾ ਕਰੋ ਇੱਥੇ ਲੈ ਕੇ ਆਓ।
ਓਕੇ, ਹਾਂ, ਉਹਨਾਂ ਨੂੰ ਕਹੋ ਜ਼ਰੂਰ ਆਉਣ ਇੱਥੇ, ਠੀਕ ਹੈ ਜੀ। ਇਹਨਾਂ ਦੀ ਖਬਰ ਲਾਈਏ ਆਪਾਂ, ਸਬੂਤ ਸਾਰੇ ਸਾਡੇ ਕੋਲ ਹੈਗੇ। ਆਪਾਂ ਬਾਬਾ ਰ- ਆਪਾਂ ਨਹੀਂ ਭਾਜੀ, ਸ- ਸੰਸਥਾ ਵਾ ਬਾਬਾ ਰਤਨਦੇਵ ਸੇਵਾ ਸੋਸਾਇਟੀ, ਹਰੀਕੇ ਪੱਤਨ, ਤਰਨਤਾਰਨ ਜ਼ਿਲ੍ਹਾ। ਆਪਾਂ ਜਿਹੜੇ ਗੁੱਜਰਾਂ ਤੋਂ ਬੰਦੇ ਬੰਦੇ ਨਹੀਂ ਛਡਾਉਂਦੇ। ਆ ਹੁਣ ਇੱਥੇ ਮੌਕੇ ਤੇ ਆਏ ਆ ਹਨਾ, ਜੇ ਆ, ਜੇ ਮੈਂ ਨਾ ਘੱਲ ਦੋ ਇੱਕ ਦੋ ਜਣੇ। ਉਹ ਉਹ ਪੂਰਾ ਉਹ ਪੂਰਾ ਪ੍ਰੋਪਰ ਹੈਗੀ ਮੇਰੇ ਕੋਲ, ਉਹ ਪੂਰੀ ਪ੍ਰੋਪਰ ਵੀਡੀਓ ਹੈਗੀ ਮੇਰੇ ਕੋਲ। ਹਾਂ, ਤੁਸੀਂ ਇੱਥੇ ਲੈ ਆਓ, ਉਹ ਪ੍ਰੋਪਰ ਵੀਡੀਓ ਹੈਗੀ ਆ, ਇਹਨਾਂ ਨਾਲ ਗੱਲਾਂ ਬਾਤਾਂ ਕਰਨ ਦੀ, ਪੂਰਾ ਗਰਮੋ ਗਰਮੀ ਦੀ ਵੀ ਹੈਗੀ ਆ। ਇਹ ਕਹਿੰਦਾ ਮੈਂ ਪੈਸੇ ਨਹੀਂ ਦੇਣਾ, ਜੋ ਮਰਜ਼ੀ ਕਰ ਲਓ। ਮੰਨਿਆ ਵੀ ਆ, ਬਾਹਰ ਕੱਲਿਆ ਵਾ। ਹਾਂਜੀ, ਆ ਇੱਕ ਮਿੰਟ ਜੀ, ਬੋਲੋ ਜੀ। ਗੋਰੇ ਕਰੀ ਜੂਮ ਮਾਰ ਜੀਐਮਸੀ ਟਰੈਵਲ ਤੇ। ਨਹੀਂ, ਤੁਸੀਂ ਖਾ ਲਓ, ਤੁਸੀਂ ਖਾ ਲਓ। ਆ ਹਾਂਜੀ, ਅਠਾਨਵੇਂ ਇੱਕ ਸੌ ਛਪੰਜਾ, ਹਾਂਜੀ, ਸਤਾਈ ਤਿੰਨ ਸੌ ਪੰਜਾਹ। ਤੇ ਸਿੰਘ ਸਾਹਿਬ ਜੀ, ਕੀ ਕੀ ਉਹਨਾਂ ਨੂੰ ਮੈਂ ਕਹਾਂ ਕਿੰਨਾ ਤੋਂ ਨੰਬਰ ਲਿਆ ਵਾ?
ਉਹ ਬਾਈ ਨੂੰ ਵੀ ਦੇ
ਅ, ਪਰਮਜੀਤ ਸਿੰਘ ਪਹਿਰੇਦਾਰ ਖਾਲਸਾ ਤੋਂ। ਓਕੇ ਓਕੇ, ਪਹਿਰੇਦਾਰ ਖਾਲਸਾ ਤੋਂ, ਠੀਕ ਹੈ ਜੀ। Okay okay.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇ- ਇੱਧਰ ਆਓ, ਨਾਲ ਆਓ, ਇੱਧਰ ਆਓ। ਸਾਥੀਓ, ਮੈਂ ਇਹਦੀ ਰਿਪੋਰਟ ਲਿਖਾਉਣ ਇੱਥੋਂ ਦਾ ਜਿਹੜਾ ਲੋਕਲ ਥਾਣਾ ਅੰਮ੍ਰਿਤਸਰ ਦਾ ਸੌ ਫੁੱਟੀ ਰੋਡ ਤੇ, ਮੈਂ ਉਸਦੇ ਥਾਣੇ ਦੇ ਵਿੱਚ ਗਿਆ ਤੇ ਬੜੀ ਹੈਰਾਨੀ ਦੀ ਗੱਲ ਆ, ਤੇ ਫਿਰ ਵੀ ਮੇਰੀ ਕਿਸੇ ਨੇ ਸਾਰ ਨਹੀਂ ਲਈ। ਮੈਂ ਵੀਰੋ ਮੁੰਸ਼ੀ ਸਾਹਿਬ ਕੋਲ ਗਿਆ, ਮੁੰਸ਼ੀ ਕਹਿੰਦਾ ਫਲਾਣੇ ਐਸਆਈ ਕੋਲ ਚਲੇ ਜਾ, ਉਹ ਉਹ ਅੱਗੋਂ ਕਹਿੰਦਾ ਤੂੰ ਢਮਕਾਨੇ ਐਸਆਈ ਕੋਲ ਚਲੇ ਜਾ। ਤੇ ਵੀਰੋ ਕਿਸੇ ਨੇ ਮੇਰੀ ਰਿਪੋਰਟ ਨਹੀਂ ਸੁਣੀ। ਤੇ ਜਿਹੜੀ ਇੱਥੋਂ ਦੀ ਲੋਕਲ ਐਮਐਲਏ ਆ ਜੀਵਨਜੋਤ ਕੌਰ, ਮੈਂ ਉਸ ਨੂੰ ਕਹਿਣਾ ਚਾਹੁੰਦਾ, ਆਮ ਬੰਦਿਆਂ ਦੀ ਤਾਂ ਸਰਕਾਰ ਰਹੀ ਨਹੀਂ, ਤੁਸੀਂ ਕਿਉਂ ਨਹੀਂ ਸਾਡੀ ਗੱਲ ਸੁਣੀ? ਕਿਉਂ ਇਹਨਾਂ ਜਾਲੀ ਫਰਾਡ ਏਜੰਟਾਂ ਦੇ ਨਾਲ ਰਲੇ ਹੋ? ਤੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹਣਾ, ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ ਕਿ ਜਿਹੜਾ ਤੁਸੀਂ ਪਿਛਲੇ ਦਿਨੀ ਭਾਨੇ ਸਿੱਧੂ ਤੇ ਕਿਹਾ ਸੀ ਵੀ ਉਹ ਹੁੱਲੜਬਾਜ਼ੀ ਕਰਦਾ, ਅਸੀਂ ਵੀਰੋ ਜਥੇਬੰਦੀ ਹੱਥ ਜੋੜ ਕੇ ਬੜੇ ਸ਼ਾਂਤਮਈ ਤਰੀਕੇ ਨਾਲ ਥਾਣੇ ਗਏ ਸੀ ਰਿਪੋਰਟ ਲਿਖਾਉਣ ਵੀ ਭਾਈ ਸਾਡੀ ਗੱਲ ਸੁਣੀ ਜਾਵੇ, ਪਰ ਵੀਰੋ ਥਾਣੇ ਵਾਲਿਆਂ ਸਾਡੀ ਰਿਪੋਰਟ ਨਹੀਂ ਸੁਣੀ। ਕਿ ਵੱਧ ਤੋਂ ਵੱਧ ਸੌ ਫੁੱਟੀ ਰੋਡ ਆ, H D F C bank ਦੇ ਉੱਤੇ ਜੇ ਐਮ ਸੀ ਟਰੈਵਲ ਇਹਨਾਂ ਦਾ ਸੈਂਟਰ ਆ। ਸੋ ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚੋ। ਜੋ ਅੱਜ ਮੇਰੇ ਨਾਲ ਹੋਇਆ ਵੀਰੋ, ਇਹ ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ ਹੈ। ਸੋ ਵੱਧ ਤੋਂ ਵੱਧ ਸੰਗਤ ਪਹੁੰਚੋ ਤੇ ਇਸ ਹੰਕਾਰੀ ਏਜੰਟ ਦਾ ਆਪਾਂ ਹੰਕਾਰ ਤੋੜਨਾ ਹੈ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ।
ਇਹ J M C travel agent, J M C travel agent, J M C travel agent. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੋਰੇ ਆ ਫੋਨ ਫੜ ਆਣ ਕੇ
ਆਇਓ ਵੀਰ, ਬਹਿ ਜਾਓ, ਬਹਿ ਜਾਓ ਵੀਰ, ਬਹਿ ਜਾ। ਵੀਰ ਬਹਿ ਜਾਓ ਭਾਜੀ। ਇੱਥੇ ਆ, ਇੱਥੇ, ਇੱਥੇ ਆ, ਇੱਥੇ, ਇੱਥੇ ਆ, ਬਹਿ ਜਾਓ। ਫੜੋਗੇ ਤੁਸੀਂ? ਆਪਾਂ ਇਹ ਪ੍ਰੋਗਰਾਮ ਤੋਂ ਉਹ
ਆ ਗੋਰਿਆ ਫੜ, ਇਹਨੂੰ ਦੇ ਦੇ। ਹਾਂ ਓਏ ਫੜ ਲਾ ਯਾਰ, ਹੁਣ ਤੇ ਪੁਲਿਸ ਆਈ ਆ, ਹੁਣ ਤੇ ਪੁਲਿਸ ਆਈ ਆ। ਆ ਇੱਥੇ ਬਣਾ ਕੇ ਮੇਰਾ ਕੈਮਰਾ ਕਿੱਥੇ, ਮਾਈਕ ਕਿੱਥੇ ਆ?
ਆ ਵੇਖਾ।
ਸਤਿ ਸ੍ਰੀ ਅਕਾਲ। ਆ ਫੋਨ ਫੜ।
ਗੱਲ ਸੁਣ ਜੀ ਪ੍ਰਧਾਨ ਜੀ, ਪ੍ਰਧਾਨ ਜੀ ਤੁਹਾਨੂੰ ਮੈਂ ਨਾ ਸਹੁੰ ਖਾਨਾ, ਮੈਂ ਐਸਐਚਓ ਐਸਐਚਓ ਸਾਹਿਬ ਨਹੀਂ ਹੈਗੇ, ਐਸਆਈ ਸਾਹਿਬ ਹੈਗੇ ਨੇ। ਚਲੋ ਮੈਂ ਲਿਖਾ ਦੇਣਾ ਜੀ, ਆਵੇ ਮੈਂ ਲਾਈਵ ਕੀਤਾ ਆਪਣੇ ਪੇਜ ਤੋਂ ਤੇ ਜਥੇਬੰਦੀ ਦੇ ਪੇਜ ਤੋਂ, ਤੇ ਮੈਂ ਲਿਖਾਉਣਾ ਜੀ ਦਰਖਾਸਤ।
ਹਾਂਜੀ ਹਾਂ, ਕੋਈ ਗੱਲ ਨਹੀਂ, ਕਰਦੇ ਆਪਾਂ ਗੱਲ। ਭਾਜੀ ਸਤਿ ਸ਼੍ਰੀ ਅਕਾਲ। ਭਾਜੀ ਦਵਾਓ ਇਹਨਾਂ ਦਾ ਬੱਚਿਆਂ ਦਾ ਹੱਕ।
ਠੀਕ ਹੈ, ਜਿਵੇਂ ਤੁਹਾਡਾ ਹੁਕਮ ਜੀ, ਜੋ ਤੁਹਾਡਾ ਹੁਕਮ।
ਇਹ ਦਰਖਾਸਤ ਨਹੀਂ, ਬੁਲਾ ਲੈਣੇ ਇਹਨੂੰ, ਬੁਲਾ ਕੇ ਜਿਹੜਾ ਵੀ ਜੋ ਵੀ ਹੋਏਗਾ ਅਸੀਂ ਆਪਣਾ ਦੇਖ ਲੈਂਦੇ ਹਾਂ, ਕੋਈ ਗੱਲ
ਹਾਂਜੀ ਹਾਂਜੀ ਠੀਕ ਹੈ ਜੀ। ਆ ਕਿਉਂਕਿ ਅਸੀਂ ਹੁਣ ਗਏ ਸੀਗੇ ਕੰਪਲੇਂਟ ਲਿਖਾਉਣ ਗਏ ਸੀਗੇ, ਸਾਡੀ ਕਿਸੇ ਨੇ ਕੰਪਲੇਂਟ ਹੀ ਨਹੀਂ ਲਿਖੀ। ਠੀਕ ਹੈ ਜੀ।
ਨਹੀਂ। ਇਹ ਭਾਜੀ ਮੇਰੇ ਕੋਲ ਉੱਠ ਕੇ ਬਹਿ ਕੇ ਉੱਠ ਕੇ ਮੇਰੇ ਕੋਲ ਆਏ, ਮੈਂ ਕਿਹਾ ਕੰਪਲੇਂਟ ਲਿਖਾਓ।
ਹਾਂਜੀ
ਠੀਕ ਹੈ ਜੀ, ਇਹ ਉੱਥੋਂ ਆ ਗਏ, ਇਹ ਮੈਂ ਮੁੜ ਕੇ ਦੁਬਾਰਾ ਆਇਆ।
ਓਕੇ ਜੀ, ਓਕੇ। ਆ ਸ਼ਾਇਦ ਆਪ ਜੀ ਦੀ ਫੋਨ ਤੇ ਵੀ ਗੱਲ ਹੋਈ ਸੀ ਮੇਰੇ ਨਾਲ।
ਹਾਂ ਹਾਂ,
ਇਹ ਭਾਈ ਉਹਨੂੰ ਵੀਡੀਓ ਬਣਾ ਲੈਂਦੇ ਯਾਰ, ਆਪਣਾ
ਠੀਕ ਹੈ ਜੀ।
ਤੂੰ ਕੰਪਲੇਂਟ
ਹਾਂ
ਪੇਜ ਤੋਂ ਲਾਈਵ ਹੋਇਆ।
ਕੰਪਲੇਂਟ ਲਿਖਾ ਦਿਓ ਤੇ ਕੋਈ ਗੱਲ ਨਹੀਂ, ਬੁਲਾ ਲੈਣੇ ਤੁਹਾਨੂੰ।
ਹਾਂਜੀ ਹਾਂ ਠੀਕ ਹੈ ਜੀ, ਕਿਉਂਕਿ ਇਹਨਾਂ ਨੇ ਮੰਨਿਆ ਵੀ ਹੈ ਕਿ ਪੰਜਾਹ ਹਜ਼ਾਰ ਰੁਪਇਆ ਅਸੀਂ ਲਿਆ ਵਾ, ਆਪਾਂ ਆਪਾਂ ਕਾਨੂੰਨ ਤੋਂ ਬਾਹਰ ਨਹੀਂ ਜਾ ਰਹੇ ਸਰ।
ਮੈਂ ਕਹਿੰਦਾ ਤੁਸੀਂ ਜੋ ਵੀ ਦਰਖਾਸਤ ਤੁਹਾਡਾ ਮੈਟਰ ਹੈਗਾ
ਠੀਕ ਆ ਜੀ,
ਠੀਕ ਹੈ ਜੀ,
ਲਿਖਾ ਦਿਓ,
ਠੀਕ ਆ,
ਸੱਤ ਹੈ ਜੀ,
ਠੀਕ ਹੈ ਜੀ, ਅਸੀਂ ਉਹਨੂੰ ਬੁਲਾ ਕੇ ਤੁਹਾਡਾ ਹੱਕ ਰਸੀ ਹੋਊਗੀ।
ਸੱਤ ਹੈ ਜੀ, ਸੱਤ ਹੈ ਜੀ।
ਠੀਕ ਹੈ ਜੀ।
ਦਸ ਹੁਣੇ ਚੱਲੀਏ ਨਾਲ ਆਪ ਜੀ ਦੇ?
ਤੁਸੀਂ ਉੱਥੇ ਦਰਖਾਸਤ ਦਿਓ ਮੁਨਸ਼ੀ ਨੂੰ, ਮੈਂ ਕਿਤੇ ਹੋਰ ਮੌਕੇ ਤੇ ਵੀ ਵੇਖਣ ਜਾਣਾ ਫਿਰ।
ਓਕੇ ਜੀ।
ਤੁਸੀਂ ਦੇ ਦਰਖਾਸਤ ਜਾ ਕੇ ਜੋ ਤੁਹਾਡਾ ਮੈਟਰ ਹੈਗਾ ਲਿਖਾ ਦਿਓ।
ਹਾਂਜੀ, ਕਿਉਂਕਿ ਸਰ ਫਿਰ ਨਹੀਂ ਤੇ ਐਵੇਂ ਹਨਾ, ਇਹ ਸਾਡਾ ਦੁਸ਼ਮਣ ਨਹੀਂ ਆ, ਸਾਡਾ ਭਰਾ ਵਾ, ਮੈਂ ਤੈਨੂੰ ਪਹਿਲਾਂ ਹੀ ਕਹਿਣ ਡਿਆ ਵਾ। ਪਰ ਜੋ ਇਹਦਾ ਵਿਚਾਰੇ ਦਾ ਲੈਣ ਦੇਣਾ ਇਹ ਉਹ ਆਪਾਂ ਇਹਨੂੰ ਦਵਾਈਏ ਇਹਨੂੰ। ਠੀਕ ਹੈ ਜੀ। ਜੇ ਇੱਕ
ਤੁਹਾਡਾ ਜੋ ਮੈਟਰ ਹੈਗਾ ਤੁਸੀਂ ਲਿਖ ਕੇ ਦੇ ਦਿਓ ਦਰਖਾਸਤ।
ਬਿਲਕੁਲ ਜੀ, ਅਸੀਂ ਲਿਖ ਕੇ ਦਿੰਦੇ ਆ ਜਨਾਬ, ਪਰ ਇੱਕ ਬੇਨਤੀ ਤੁਹਾਡੇ ਅੱਗੇ ਹੱਥ ਜੋੜ ਕੇ, ਤੁਸੀਂ ਸਾਡੇ ਹੀ ਭਰਾ ਹੋ, ਠੀਕ ਆ, ਇਹ ਪਬਲਿਕ ਸਰਵੈਂਟ ਹੀ ਹੋ।
ਸੱਤ ਹੈ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਬੰਦਾ ਇੰਨਾ ਕੁ ਹੰਕਾਰਿਆ ਜੀ, ਇਹ ਕਹਿੰਦਾ ਸਾਨੂੰ ਡਰ ਹੀ ਨਹੀਂ ਹੈਗਾ
ਚਲੋ ਆਪਾਂ ਚੱਲ ਜਾਂਦੇ ਹਾਂ। ਨਹੀਂ
ਤੁਸੀਂ ਦਰਖਾਸਤ
ਕਿਸੇ ਦਾ ਜੀ।
ਧੰਨਵਾਦ ਸਰ ਤੁਹਾਡਾ, ਬਹੁਤ ਬਹੁਤ
ਦਰਖਾਸਤ ਦੇ ਦਿਓ, ਕੋਈ ਗੱਲ ਨੀ,
ਠੀਕ ਆ,
ਧੰਨਵਾਦ, thank you.
ਦਰਖਾਸਤ ਦੇ ਦਿਓ,
ਧੰਨਵਾਦ ਜੀ।
ਆਪਾਂ ਦਰਖਾਸਤ ਦਿੰਦੇ ਹਾਂ, ਠੀਕ ਹੈ ਜੀ।
ਸਰ, ਅਸੀਂ ਦਰਖਾਸਤ ਦੇਣ ਗਏ,
ਹਾਂ ਪਰ ਹਾਂ
ਦਰਖਾਸਤ ਦੇ ਦਿਓ। ਤੇ ਤੁਸੀਂ ਨਹੀਂ, ਮੈਂ ਵੇਖੋ ਤੁਸੀਂ ਆਏ ਹੈਗੇ ਸੀ ਪਰ
ਥੋੜੇ ਗਏ ਆ
ਹਾਂ ਬਿਲਕੁਲ ਜੀ, ਮੈਂ ਦੇ ਦੇਣਾ ਜੀ,
ਤੁਸੀਂ ਦਰਖਾਸਤ ਲਿਖ ਕੇ ਨਹੀਂ ਗਏ, ਮੈਂ ਪੁੱਛਿਆ ਸੀ।
ਅਸੀਂ ਤੇ ਕਿਹਾ ਕਿ ਉੱਥੇ ਸ਼ਾਇਦ ਲਿਖੀ ਜਾਂਦੀ ਆ ਸਾਨੂੰ।
ਚਲੋ ਕੋਈ ਗੱਲ ਨਹੀਂ ਆ, ਦਰਖਾਸਤ ਲਿਖ ਕੇ ਦੇ ਆਉਂਦੇ ਆ।
ਦਰਖਾਸਤ ਦੇ ਦੇਣੇ।
ਅਸੀਂ ਬੇਨਤੀ ਕਰਨ ਗਏ ਤੁਹਾਨੂੰ।
ਦਰਖਾਸਤ ਦਰਖਾਸਤ ਤੁਸੀਂ ਲਿਖ ਲਿਖਦੇ ਠੀਕ, ਲਿਖ ਲੈਂਦੇ ਠੀਕ ਹੈ, ਨਹੀਂ ਤੇ ਮੁਨਸ਼ੀ ਲਿਖ ਦੂਗਾ।
ਹਾਂ ਹਾਂਜੀ ਕੋਈ ਗੱਲ ਨਹੀਂ, ਲਿਖ ਲੈਣੇ ਸਰ, ਆਪ ਲੈ ਲੈਣੇ। ਬਹੁਤ ਬਹੁਤ thank you, ਧੰਨਵਾਦ ਸਰ ਤੁਹਾਡਾ।
ਕੋਈ ਗੱਲ ਹਾਂ, ਕੋਈ ਗੱਲ ਨਹੀਂ,
ਠੀਕ ਹੈ ਜੀ, ਧੰਨਵਾਦ ਜੀ। ਹਾਂ thank you ਜੀ।
ਕਰਾਓ ਮਸਲਾ ਹੱਲ।
ਸਾਹਿਬ ਨੇ ਮੈਨੂੰ ਯਕੀਨ
ਹੋਰ ਵੀ ਵੇਖੋ ਨਾ ਬੱਚਿਆਂ ਦੇ।
ਕਰਾ ਦਿੰਦੇ, ਕਰਾ ਦਿੰਦੇ।
ਇੰਨੇ ਇੰਨੇ ਪੈਸੇ ਵਿਆਜੀ ਚੁੱਕ ਕੇ ਜਾਂਦੇ ਆ ਤੇ
ਕਰਾ ਦੇਣੇ ਜੀ,
ਹਾਂ,
ਕਿੱਦਾਂ ਗੱਲ ਬਣੂਗੀ?
ਕਰਾ ਦੇਣੇ।
ਕਿਉਂਕਿ ਸਰ ਜੇ ਤੇ ਸਾਡਾ ਮਸਲਾ ਨਹੀਂ ਹੱਲ ਹੋਇਆ ਫਿਰ ਐਵੇਂ ਚੰਗੇ ਨਹੀਂ ਲੱਗੀਦਾ, ਅਸੀਂ ਤੇ ਇੱਥੇ ਦਰਿਆ ਵਿਛਾ ਕੇ ਬਹਿ ਜਾਣਾ।
ਕੋਈ ਮਸਲਾ ਇਦਾਂ ਦਾ ਹੈਗਾ ਜਿਹੜਾ ਹੱਲਣਾ ਹੋਵੇ?
ਨਹੀਂ, ਸਹੀ ਗੱਲ ਹੈ, ਨਹੀਂ ਹੈਗਾ ਜੀ, ਨਹੀਂ ਹੈਗਾ ਜੀ।
ਹੈਗਾ ਕੋਈ? ਹੋ ਜਾਏਗਾ, ਕੋਈ ਗੱਲ ਨਹੀਂ।
ਚਲੋ ਧੰਨਵਾਦ ਜੀ, thank you ਤੁਹਾਡਾ। ਚਲੋ ਸਰ ਚੱਲੀਏ। ਚੰਗਾ ਦਾ ਭਰਾਵਾ, ਧੰਨਵਾਦ ਤੇਰਾ ਵੀ। ਹਾਂ ਹਾਂਜੀ, ਹਾਂ ਆਪਾਂ ਹੁਣੇ ਚੱਲੀਏ ਪੁਲਿਸ ਸਟੇਸ਼ਨ, ਹੁਣੇ ਚੱਲੀਏ ਆਪਾਂ।
ਇਹ ਕਿਦਨ ਤੱਕ ਆਪਣੇ ਕਿਦਨ ਬੁਲਾਇਆ ਦੁਬਾਰਾ? ਹੁਣ
ਤੁਸੀਂ ਦਰਖਾਸਤ ਦਿਓ, ਮੈਂ ਆਉਂਦਾ।
ਹਾਂ, ਕੋਈ ਗੱਲ ਨਹੀਂ ਸਰ, ਆ ਜਾਓ, ਆ ਚੁੱਕ ਲਓ ਦਰੀਆਂ। ਆ ਅਸੀਂ ਹੁਣ ਪ੍ਰਸ਼ਾਸਨ ਦੇ ਕਹਿਣ ਦੇ ਉੱਤੇ ਆ ਦਰਖਾਸਤ ਦੇਣ ਚੱਲੇ ਆ। ਜੇਕਰ ਪੈਸੇ ਵਾਪਸ ਹੁੰਦੇ ਆ ਤੇ ਵੈਲ ਐਂਡ ਗੁੱਡ ਆ, ਜੇ ਵਾਪਸ ਨਹੀਂ ਹੁੰਦੇ ਤੇ ਫਿਰ ਸੰਗਤ ਜੀ ਅਸੀਂ ਆਪਣਾ ਧਰਨਾ ਇਦਾਂ ਹੀ ਜਾਰੀ ਰੱਖਾਂਗੇ।
ਫਿਰ ਅਸੀਂ ਵੱਡਾ ਸੰਘਰਸ਼ ਕਰਾਂਗੇ।
ਸਤਿ ਸ੍ਰੀ ਅਕਾਲ। ਹਾਂ,
ਭਾਜੀ, ਮੇਰਾ ਤਮੰਨਾ ਪੂਰੀ ਹੋ ਗਈ ਮਿਲਣ ਦੀ।
ਉਹ ਨਹੀਂ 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 ਭਰਾਵਾ, ਨਹੀਂ ਉਹ ਭਰਾ ਤੂੰ ਭਰਾ ਆਪਣਾ।
ਮੈਂ ਮੋਬਾਈਲ 'ਚ ਵੇਖਦਾ ਰਹਿੰਦਾ ਵੀਡੀਓ ਤੁਹਾਡੀਆਂ ਤੇ ਅੱਜ ਮੈਂ ਕਿਤੇ
ਹਾਂਜੀ ਹਾਂਜੀ,
ਕੀ ਗੱਲ ਕਰਦਾ ਪਿਆ ਮੜੀ ਫਿਰ?
ਵੇ ਅੱਜ ਕਿਤੇ ਮਿਲਿਆ ਏ।
ਇੱਕ ਮਿੰਟ ਇੱਕ ਮਿੰਟ।
ਲਾਈਵ ਵੀਡੀਓ ਕਿੱਥੇ ਚੱਲਣ ਦੀ ਹੈ?
ਹਾਂਜੀ,
ਆਵਾਜ਼ ਦਵਾ ਦਿਓ ਕਿ ਤੇ ਤੁਹਾਡਾ ਇਨਸਾਫ, ਤੁਹਾਨੂੰ ਇਹ ਇਨਸਾਫ ਦਿਵਾਵਾਂਗੇ ਬਸ।
ਤੁਸੀਂ ਦਰਖਾਸਤ ਦਿਓ, ਅਸੀਂ ਜੋ ਵੀ ਅਸਲੀਅਤ ਹੈਗੀ, ਜੋ ਇਨਸਾਫ ਆ ਮਿਲੂਗਾ ਜੀ।
ਬਿਲਕੁਲ ਬਿਲਕੁਲ ਬਿਲਕੁਲ,
ਸੱਤ ਹੈ ਜੀ, ਧੰਨਵਾਦ ਜੀ ਬਹੁਤ ਬਹੁਤ, thank you, ਧੰਨਵਾਦ ਤੁਹਾਡਾ।
ਠੀਕ ਹੈ ਜੀ। ਹਾਂ, ਕੋਈ ਗੱਲ ਨਹੀਂ, ਦਰਖਾਸਤ ਦੇ ਦਿਓ। ਟਾਈਮ ਕਿੱਦਾਂ ਰੱਖਣਾ ਇਹ ਦੱਸ ਦਿਓ
ਤੁਸੀਂ ਦੱਸ ਦਿਓ ਜੀ ਜਨਾਬ।
ਤੁਸੀਂ।
ਆ ਸਰ ਇਦਾਂ ਆਪਾਂ ਕਰੀਏ, ਕੱਲ ਦਾ ਦਿਨ ਦੇ ਦਿਓ, ਕੱਲ ਇੱਕ ਹੋਰ ਸਾਡਾ ਜੀਰੇ ਚ
ਹਾਂਜੀ,
ਤੁਸੀਂ ਇੱਦਾਂ ਕਰੋ, ਸੰਡੇ ਨੂੰ ਆ ਜਾਓ।
ਪ੍ਰੋਬਲਮ ਹੈ ਨਾ। ਹਾਂ, ਸੰਡੇ ਦਾ ਰੱਖ ਲਓ, ਠੀਕ ਹੈ ਜੀ।
ਠੀਕ ਆ ਜੀ, ਠੀਕ ਆ ਜੀ।
ਸੰਡੇ ਦਾ ਟਾਈਮ ਦੱਸ ਦਿਓ ਮੈਨੂੰ ਕਿਹੜਾ ਹੈਗਾ, ਮੈਂ ਦੇ ਦਾਂ।
ਹਾਂ, ਸੰਡੇ ਸਰ ਜਿਹੜਾ ਟਾਈਮ ਤੇ ਤੁਹਾਨੂੰ ਸਹੀ ਲੱਗਦਾ, ਆਪ ਜੀ ਨੰਬਰ ਦੇ ਦਿਓ।
ਨੰਬਰ ਜਨਾਬ ਆਪਦਾ ਦੇ ਦਿਓ, ਮੈਂ ਲੈਣਾ।
ਹਾਂ ਹਾਂ, ਕੋਈ ਗੱਲ ਨਹੀਂ, ਲੈ ਕੇ ਆਓ, ਉਹ ਲੈ ਕੇ ਆ, ਲੈ ਕੇ ਆ, ਤੂੰ ਲੈ ਕੇ ਆ ਐਤਵਾਰ।
ਉਹ ਨਹੀਂ ਕਰਾਉਂਦਾ ਫਿਰ।
ਆਹੋ,
ਹੋਲੀਆਂ ਤੇ ਭਾਈ ਚੌਵੀ ਪੰਜੀ ਤਰੀਕ ਛੱਬੀ ਨੂੰ
ਇੱਕ ਇੱਕ
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰ। ਤੇ ਹੋਲੀਆਂ ਕਿ ਨਹੀਂ,
ਹੋਲਾ ਮਹੱਲਾ ਛੱਬੀ ਨੂੰ ਨਾ ਬਾਅਦ ਸੰਗਤਾਂ ਨੇ ਵੀ ਜਾਣਾ।
ਤੁਸੀਂ ਗੱਲ ਸੁਣੋ, ਗੱਲ ਸੁਣੋ ਇੱਕ ਮਿੰਟ।
ਕੋਈ ਗੱਲ ਨਹੀਂ ਸਰ, ਜਿੱਦਾਂ ਤੁਹਾਨੂੰ ਸਹੀ ਲੱਗਦਾ, ਕੋਈ ਗੱਲ ਨਹੀਂ।
ਤੁਸੀਂ ਹੋ- ਹੋਲੀਆਂ ਕੱਢ ਹੀ ਲਓ। ਹਾਂ ਸਰ,
ਹੋਲਾ ਮਹੱਲੇ ਤੋਂ ਅਗਲੇ ਦਿਨ ਦਾ ਰੱਖ ਲੈਂਦੇ ਆ।
ਹੋਲੀਆਂ ਲੰਘਾ ਕੇ ਆ ਜਾਓ। ਕਿੰਨੇ ਕਿੰਨੀ ਤਰੀਕ ਹੋਲੀ?
ਸੱਤ ਹੈ ਜੀ, ਆਪਾਂ ਇਦਾਂ ਕਰੀਏ, ਆ ਬੁੱਧਵਾਰ ਦਾ ਸਮਾਂ ਰੱਖ ਲੈਂਦੇ ਹਾਂ, ਹਨਾ ਜੀ?
ਉਹ ਤੋਂ ਰੱਖ ਲਓ।
ਬੁੱਧਵਾਰ ਦਾ ਡਨ ਹੈ ਜੀ, ਠੀਕ ਹੈ ਜੀ।
ਨੰਬਰ ਲੈ ਸਰ ਦਾ ਪਹਿਲਾਂ ਤੈਨੂੰ
ਹਾਂ,
ਨੰਬਰ ਦੱਸੋ ਜੀ ਆਪਦਾ ਜਨਾਬ।
ਫੋਨ ਕਰਕੇ
ਇਹ ਡਬਲ, ਹਾਂਜੀ, ਏਐਸਆਈ ਮਨੀਸ਼ ਕੁਮਾਰ,
ਇਹ ਨਾਮ ਆਪ ਜੀ ਦਾ? ਠੀਕ ਆ ਜੀ ਸਰ।
ਥਾਣਾ ਬੀ ਡਿਵੀਜ਼ਨ
ਨਹੀਂ, ਆਪਾਂ ਅੰਮ੍ਰਿਤਸਰ ਲਿਖ ਲੈਂਦੇ ਆ।
ਬੀੜਵੀਂ ਬੀੜਵੀਂ।
ਵੀ ਡੀਜ਼ਨ ਲਿਖ ਲਾ, ਚੱਲ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ।
ਥਾਣਾ ਲਿਖਣਾ।
ਹਾਂ
ਕੀ ਅਮਾਉਂਟ ਦਿੱਤੀ ਆ, ਕਿੱਦਾਂ ਦਿੱਤੀ ਆ, ਬੈਂਕ ਥਰੂ ਦਿੱਤੀ ਆ,
ਬੈਂਕ ਥਰੂ ਦਿੱਤੀ
ਹਾਂਜੀ, ਬੈਂਕ ਪ੍ਰੂਫ।
ਹਾਂ, ਸਟੇਟਮੈਂਟ ਕਿਹੜੇ ਬੈਂਕ ਦੇ ਦਿੱਤਾ, ਉਹ ਖਾਤਾ ਨੰਬਰ ਕੀ ਆ।
ਹਾਂਜੀ
ਜਨਾਬ, ਸਾਰਾ ਕੁਝ ਹੈਗਾ ਜੀ।
ਉਹ ਮੇਰੀ ਗੱਲ ਸੁਣੋ, ਕਿੰਨੇ ਪੈਸੇ ਦਿੱਤੇ ਆ, ਕਿੱਦਾਂ ਕਿੱਦਾਂ ਦਿੱਤੇ ਆ, ਸਾਰੀ ਡਿਟੇਲ ਦੇਣੀ ਆ, ਕਿੱਥੇ ਕਿੱਥੇ ਗਿਆ, ਕੀ ਕੀ ਹੋਇਆ,
ਗੱਲ ਤਾਂ ਸੁਣ ਲੈ ਯਾਰ। ਠੀਕ ਆ ਜੀ, ਠੀਕ ਆ ਭਾਈ, ਠੀਕ ਆ ਜੀ,
ਹਾਂਜੀ, ਠੀਕ ਹੈ ਸਰ।
ਏ ਟੂ ਜ਼ੈਡ, ਜਿੱਦਾਂ ਪੈਰਾ ਵਈ, ਜਿਵੇਂ ਸ਼ੁਰੂ ਤੋਂ ਲੈ ਕੇ
ਠੀਕ ਆ ਜੀ।
ਹਾਂ ਪੈ ਠੀਕ ਹੈ ਜੀ,
ਐਂਡ ਤੱਕ।
ਕਿਹੜੀ ਜਗ੍ਹਾ ਲਈ ਪੈਸੇ ਦਿੱਤੇ ਸੀ, ਇਹਨਾਂ ਨੇ
ਸੀਰੀਅਲ ਵਾਈਜ਼,
ਜਿਹੜਾ ਉਹ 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 ਭਾਈ ਨੂੰ ਆਵਾਜ਼ ਦੇ ਮਾੜਾ, ਉਹ
ਭੇਜਿਆ ਕਿੱਥੇ, ਉਹ ਚੀਜ਼ਾਂ ਲਿਖਣੀਆਂ ਸਾਰੀਆਂ।
ਉਹ ਭਾਜੀ, ਬਾਬਲੂ
ਭਾਈ ਨੂੰ ਆਵਾਜ਼ ਦੇ।
ਸੀਕੁਐਂਸ ਵਾਈਜ਼।
ਇਧਰ ਆਏ ਭਾਈ, ਬਬਲੂ ਭਾਈ ਤੁਸੀਂ
ਇੱਧਰ ਆ ਮੜਾ ਇਹ ਵੀਰ ਪਿੱਛੇ।
ਕੋਈ ਗੱਲ ਨਹੀਂ, ਨਹੀਂ ਉਹ ਕਹਿੰਦੇ ਆ ਕਿ ਉਹਨਾਂ ਨੇ ਜਾਣਾ ਵਾ, ਕੋਈ ਗੱਲ ਨਹੀਂ ਆ,
ਹਾਂ,
ਹੋਰ ਬੰਦੇ
ਇਹ ਜੋ ਵੀ
ਕਿੰਨੇ? ਹਾਂ,
ਬਾਕੀ ਕਿਹਨਾਂ ਲਈ ਬਣਾਉਣਾ।
ਗੱਲ ਆ।
ਟੋਟਲ ਚਾਰ ਬੰਦਿਆਂ ਦੇ ਪੈਸੇ ਆ, ਇੱਕ
ਬਿਲਕੁਲ ਜੀ,
ਭਾਈ ਤੇ ਇੱਕ ਹੀ ਆਇਆ ਭਾਜੀ।
ਆ ਤੇ ਤਿੰਨ ਬੰਦੇ ਹੋਰ, ਤੇ ਇਹਨਾਂ ਨੇ ਉਹਨਾਂ ਨੂੰ ਕੰਮ ਤੇ ਲਵਾਇਆ ਸੀ ਇੱਥੇ।
ਇੱਥੇ ਕੀ ਆਇਆ?
ਇਹ ਵੀ ਲਿਖਣਾ ਕਿਹਦੇ ਥਰੂ ਤੁਸੀਂ ਇਹਨਾਂ ਕਨੈਕਟ ਹੋਏ।
ਹਾਂਜੀ,
ਬਿਲਕੁਲ ਜੀ, ਸਾਰਾ ਕੁਝ
ਇਹ ਬੰਦਾ ਵੀ
ਸਾਰਾ ਸਾਰਾ ਕੁਝ ਲਿਖਾਓ, ਸਾਰਾ ਕੁਝ ਲਿਖਾਓ।
ਸਾਰਾ ਕੁਝ
ਲਿਖ ਕੇ ਬਹੁਤੀ ਗੱਲ ਟਾਈਪ ਕਰਾ ਕੇ ਤੁਸੀਂ ਦੇ ਦਿਓ, ਕੱਲ ਨੂੰ ਦੇ ਦਿਓ ਭਾਵੇਂ ਟਾਈਪ ਕਰਾ ਕੇ।
ਸਾਰਾ ਕੁਝ ਲਿਖਾਂਗੇ ਜੀ। ਠੀਕ ਆ ਜਨਾਬ।
ਤੇ ਉਹ ਬੰਦੇ ਦੀ ਭਾਜੀ, ਉਹਦੀ ਬੰਦੇ ਦੀ ਮਾਂ ਦੀ ਲੱਤਾਂ ਟੁੱਟੀਆਂ ਵਾ, ਇਹਨੂੰ ਇਹ ਤੋਂ ਬੰਦੇ ਦਾ ਮੈਂ ਕਿੰਨੀ ਵਾਰੀ ਆਇਆ ਹਾਂ।
ਮੈਂ ਕਹਿੰਦਾ ਤੁਸੀਂ ਟਾਈਪ ਕਰਾ ਕੇ ਕੱਲ ਦਰਖਾਸਤ ਦੇ ਦਿਓ ਸਾਰੀ, ਜੋ ਤੁਹਾਡਾ ਹੈਗਾ ਮੈਟਰ ਆ, ਠੀਕ ਹੈ।
ਸੱਤ ਹੈ ਜੀ, ਬਹੁਤ ਬਹੁਤ thank you sir
ਤੇ ਅਸੀਂ
ਉਹ ਬੰਦੇ ਮੇਰੇ ਆ ਕੇ ਘਰ ਘਰ ਕੱਢਦੇ ਆ, ਤੇ ਜਿੰਨੇ ਪੈਸੇ ਮੈਂ ਖਾਦੇ ਸੀ ਮੈਂ ਸਾਰੇ ਵਾਪਸ ਕਰਤੇ ਇਹਨਾਂ ਨੂੰ।
ਤੁਹਾਡਾ।
ਉਹ ਵੀਰ ਜੀ, ਮੈਂ ਕਹਿੰਦਾ ਜਿਹੜਾ ਤੁਹਾਨੂੰ ਜੋ ਵੀ ਹੈਗਾ ਏ ਟੂ ਜ਼ੈਡ ਲੈ ਕੇ ਸਾਰਾ ਤੁਸੀਂ ਮੈਨੂੰ ਦਰਖਾਸਤ 'ਚ ਲਿਖਾ ਕੇ ਦਰਖਾਸਤ ਦੇ ਦਿਓ ਤੁਸੀਂ।
ਸਤਿ ਸ੍ਰੀ ਅਕਾਲ।
ਬਾਬਾ ਜੀ, ਇੱਕ ਬੇਨਤੀ ਸੁਣਿਓ ਮਾੜੀ ਜੀ।
ਹਾਂਜੀ
ਮੈਂ ਨਾ ਚਲੋ ਲਾਈਵ ਬਹੁਤ ਵੇਖਣਾ ਵਾ, ਜਦੋਂ ਤੁਸੀਂ ਆਪਣੇ ਧੀਆਂ ਭੈਣਾਂ ਨੂੰ ਚਲਾਉਂਦੇ, ਜਦੋਂ ਆਪਾਂ ਹਨਾ, ਬਹੁਤ ਸਾਰੀਆਂ ਵੀਡੀਓ ਤੁਹਾਡੀ ਤਕਰੀਬਨ ਵੇਖਣਾ।
ਹਾਂਜੀ ਹਾਂਜੀ।
ਮੈਂ ਨਾ ਖਾਲਸਾ ਜੀ ਬੜਾ ਨਸ਼ੇ ਦੇ
ਕੀ ਹੁਣ ਕੀ ਕਰਨੀ ਤੁਹਾਡੀ
ਹਾਂਜੀ,
ਦਲਦਲ 'ਚ ਫਸਿਆ ਵਾਂ, ਮੈਨੂੰ ਕਿਸ ਤਰ੍ਹਾਂ
ਹੁਣ
ਉਹਨਾਂ ਨਾਲ ਸਾਡੇ ਨਾਲ ਇਹ ਵਚਨ ਹੋਏ ਆ।
ਰਿਕੁਐਸਟ ਆ, ਕਿਸ ਤਰ੍ਹਾਂ ਦਲਦਲ 'ਚ ਬੜਾ ਫਸਿਆ ਵਾਂ ਨਸ਼ੇ ਦੀ, ਕਿਸ ਤਰ੍ਹਾਂ ਕਢਾਓ।
ਹੈਂ, ਤੂੰ ਮੇਰਾ ਪੁੱਤ ਏਦਾਂ ਕਰ, ਆ ਤੂੰ ਮੇਰੇ ਨਾਲ ਆ ਜਾ, ਮੇਰੇ ਨਾਲ ਸੇਵਾ 'ਚ ਰਿਹਾ ਕਰ, ਠੀਕ ਹੈ ਜੀ।
ਹਾਂਜੀ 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 ਹਾਂਜੀ
ਜੋ ਦਵਾਈ ਬੂਟੀ ਤੈਨੂੰ ਚਾਹੀਦੀ ਆ, ਮੰਨ ਲਾ,
ਪਤਾ ਹੈ, ਹਾਂਜੀ। ਮੈਂ ਤੁਹਾਡੇ ਨਾਲ ਬਹੁਤ ਵੀਡੀਓ ਬਹੁਤ ਜ਼ਿਆਦੀਆਂ, ਜਿਹੜੀ ਉਹ ਮੰਨ ਲਓ ਕਿ ਬੇ- ਕੁੜੀ ਨੂੰ ਕੁੜੀ ਨੇ ਨਹੀਂ ਘੱਲਿਆ ਗਾੜੀ ਕੁੜੀ ਨੂੰ ਘੱਲਿਆ।
ਕੋਈ ਗੱਲ ਨਹੀਂ ਮੇਰਾ ਭਰਾ, ਹਨਾ। ਤੂੰ ਆਪਣਾ ਮਨ ਬਣਾ, ਮਨ ਤੂੰ ਬਣਾ ਹੀ ਲਿਆ, ਜੇ ਤੂੰ ਮਨ ਬਣਾਇਆ ਤੇ ਤੂੰ
ਹਾਂਜੀ ਹਾਂਜੀ। ਮੇਰਾ ਦਿਲ ਹੀ ਵੀ ਕਿਤੇ ਤੁਹਾਡੇ ਦਰਸ਼ਨ ਕਰਨੇ, ਮੇਰਾ ਪ੍ਰਮਾਤਮਾ ਨੇ ਅੱਜ ਮਿਲਾਤਾ, ਮੈਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ।
ਟੈਨਸ਼ਨ ਨਾ ਲੈ।
ਹਾਂਜੀ, ਮੈਂ ਭਾਜੀ ਬਹੁਤ ਜ਼ਿਆਦਾ ਮਤਲਬ ਇੰਨਾ ਕਿ ਨਸ਼ੇ 'ਚ ਫਸਿਆ।
ਤੂੰ ਮੇਰਾ ਭਰਾ ਏਦਾਂ ਕਰ, ਮੇਰੀ ਗੱਲ ਸੁਣ ਆਪਣਾ ਵੀਰੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੈਨੂੰ ਦਵਾਈ ਵੀ ਦਵਾਵਾਂਗੇ, ਤੈਨੂੰ ਖੁਰਾਕ ਵੀ ਦਵਾਵਾਂਗੇ, ਠੀਕ ਹੈ ਜੀ।
ਹਾਂਜੀ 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 ਹਾਂਜੀ
ਤੂੰ ਆਪਣਾ ਮਨ ਬਣਾ ਲਾ, ਜੇ ਹੁਣੇ ਮੇਰੇ ਨਾਲ ਜਾਣਾ ਹੁਣੇ ਚੱਲ ਜਾ। ਆਪਣਾ ਪਿੰਡ ਹੀ ਮਰਹਾਣਾ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਨੰਬਰ ਲੈ ਲਾ ਬਾਬਾ ਜੀ ਦਾ।
ਜਦੋਂ ਤੂੰ ਮੇਰੇ ਮੈਂ ਮੇਰਾ ਨੰਬਰ ਲਿਖ ਲਾ, ਜਦੋਂ ਤੂੰ ਪੂ-
ਨਹੀਂ, ਨੰਬਰ ਦੇ ਨੰਬਰ ਦੇ ਦਿਓ। ਹਾਂਜੀ ਹਾਂਜੀ। ਨਹੀਂ, ਮੇਰੇ ਕੋਲ ਨੰਬਰ ਲੋ ਕਾਗਜ਼।
ਬਾਬਾ ਜੀ ਆਪ ਦੇ ਦੋ ਲਿਖ ਕੇ।
ਮੈਂ ਨੰਬਰ ਲਿਖ ਦਿੰਦਾ,
ਫੋਨ ਨਹੀਂ ਹੋਣਾ ਵੀਰ ਕੋਲ।
ਹੱਥ ਲੈ ਲੈ ਦੋ ਵੀਰ, ਘਰ ਜਾ ਕੇ ਆਪਣੇ ਲੈ ਲਓ, ਪੈਨ ਹੈਗਾ ਨਾ ਆਪਣੇ ਕੋਲ ਬਾਈ।
ਪੈਨ ਪੈਨ ਹੈਗਾ ਆ, ਉੱਥੋਂ ਨਾ ਕ- ਪਾ- ਕਾਗਜ਼ ਕੱਢ ਕੇ ਲਿਆ ਕੋਈ ਗੱਡੀ ਚੋਂ, ਠੀਕ ਹੈ ਜੀ।
ਕਾਗਜ਼ ਬਾਬਾ ਜੀ ਕਾਰਡ ਹੋਣਾ ਵੀਰੇ ਉਹਦੇ ਕੋਲ।
ਹਾਂ, ਤੇ ਮੇਰਾ ਵੀਰ ਤੇਰਾ ਜੋ ਵੀ ਤੂੰ ਨਸ਼ਾ ਕਰਦਾ ਵਾ ਹਨਾ, ਉਹ ਤੂੰ ਆਪਣਾ ਮਨ ਬਣਾ, ਤੇਰੀ ਖੁਰਾਕ, ਤੇਰੀ ਦਵਾਈ ਬੂਟੀ ਉਹ ਆਪਾਂ ਸੇਵਾ ਚ ਦਵਾਵਾਂਗੇ।
ਹਾਂਜੀ। ਮੈਂ ਜਿੰਨੇ ਦਿਹਾੜੀਆਂ ਲਾਉਣਾ ਵਾ, ਜਿੰਨੀਆਂ ਜਿੰਨੀਆਂ ਦਿਹਾੜੀਆਂ ਲਾਉਣਾ, ਮੇਰਾ ਉਦਾਂ ਹੀ ਜਾਂਦਾ।
ਕਿ ਇਹ ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਜੇ ਮਹਿਤੇ ਲਾਗੇ ਆ ਜੀ।
ਅੱਛਾ ਜੀ। ਆ ਵੀਰ ਨਸ਼ਾ ਕਹਿੰਦਾ ਮੈਂ ਛੱਡਣਾ ਵਾ।
ਹਾਂਜੀ।
ਨਸ਼ਾ ਛੱਡਣਾ ਛੱਡ ਛੱਡ ਦੇ।
ਐ ਵੇਲੇ ਵੀਰ ਇੱਧਰ ਕੀ ਕਰਨਾ
ਮੈਂ ਤੈਨੂੰ
ਮੈਂ ਦਿਹਾੜੀ ਲਾ ਕੇ ਆਇਆ ਕੰਮ ਤੋਂ।
ਹੁਣ? ਮੇਤੇ ਜਾਣਾ
ਨਹੀਂ ਨਹੀਂ, ਜਾਣਾ ਨਹੀਂ, ਇੱਥੇ ਹੀ ਕਦੀ ਕਿਤੇ ਸੌਂ ਜਾਂਦਾ, ਕਦੀ ਕਿਤੇ ਸੌਂ ਜਾਂਦਾ।
ਤੂੰ ਮੇਰਾ ਪੁੱਤ, ਮੇਰਾ ਵੀਰ
ਇਹਦਾ ਨਸ਼ਾ ਕਰ। ਇਹਨੂੰ ਫਿਰ ਨਾਲ ਹੀ ਰੱਖੋ, ਨਾਲ ਹੀ ਲੈ ਗਏ ਭਾਈ।
ਇਹਨੂੰ ਉੱਥੇ ਛੱਡ ਆਈਏ, ਨਹੀਂ ਤੇ ਉੱਥੇ ਛਡਾ ਦੇ।
ਨਹੀਂ ਨਹੀਂ, ਆਪਣੇ ਨਾਲ ਹੀ ਲੈ।
ਚਲੋ ਚਲੋ ਠੀਕ ਆ।
ਨਹੀਂ, ਭਾਈ ਹੁਣਾਂ ਨਾਲ ਗੱਲ ਹੋ ਗਈ।
ਹਾਂਜੀ
ਆ ਮੇਰਾ ਨੰਬਰ ਹੀ, ਮੈਂ ਤੈਨੂੰ ਆਪਣਾ ਪਰਸਨਲ ਨੰਬਰ ਦੇਣ ਡਿਆ, ਠੀਕ ਆ। ਜਦੋਂ ਮਰਜ਼ੀ ਮੈਨੂੰ ਫੋਨ ਲਾ ਦੀ, ਮੈਂ ਅੰਮ੍ਰਿਤਸਰ ਵੀ ਆਉਂਦਾ ਰਹਿਣਾ, ਠੀਕ ਆ।
ਹਾਂਜੀ।
ਮੈਂ ਅੰਮ੍ਰਿਤਸਰੋਂ ਵੀ ਤੈਨੂੰ ਲੈ ਜਾਊਂਗਾ।
ਬਾਬਾ ਜੀ ਫੋਟੋ ਖਿੱਚਣੀ ਹੈ।
ਬਹੁਤੀ ਗੱਲ ਆ, ਆਪਣਾ ਪਿੰਡ ਮਰਹਾਣਾ ਹੀ, ਠੀਕ ਆ।
ਹਾਂਜੀ।
ਮੈਨੂੰ ਬਹੁਤ ਵਧੀਆ ਲੱਗਿਆ ਭਰਾ ਤੇਰੇ ਨਾਲ ਮਿਲ ਕੇ, ਠੀਕ ਹੈ ਜੀ।
ਨਹੀਂ, ਮੈਂ ਭਾਜੀ ਮੈਂ ਤਾਂ ਮੇਰੇ ਮੈਨੂੰ ਮੈਂ ਤਾਂ ਬਹੁਤ ਇੰਨੀਆਂ ਵੀਡੀਓ ਵੇਖਦਾ ਨਾ ਵੀ ਬਹੁਤ ਜ਼ਿਆਦੀਆਂ, ਬਹੁਤ ਜ਼ਿਆਦੀਆਂ।
ਹਾਂ, ਉਹ ਨਹੀਂ ਨਹੀਂ ਨਹੀਂ, ਮੇਰਾ ਉਹ ਨਾ ਭਰਾ, ਮੇਰਾ ਭਰਾ। ਹਾਂਜੀ,
ਕਦੀ ਤੁਸੀਂ ਏਅਰਪੋਰਟ ਤੋਂ ਲੈਣ ਜਾਂਦੇ ਧੀਆਂ ਨੂੰ, ਕਦੀ ਕਿਤੇ, ਕਦੀ ਕਿਤੇ, ਬਹੁਤ ਜ਼ਿਆਦੀਆਂ।
ਕੋਈ ਗੱਲ ਨਹੀਂ ਵੀਰੇ, ਆ, ਅਸੀਂ ਤੇਰੇ ਨਾਲ ਅ, ਖੜੇ ਆ, ਠੀਕ ਹੈ ਜੀ।
ਇੱਕ ਦਿਨ ਉੱਥੇ। ਹਾਂਜੀ।
ਸਾਰੇ ਭਰਾਵਾਂ ਦੇ ਨਾਲ ਖੜੇ ਆ, ਇਕੱਲਾ ਤੇਰੇ ਨਾਲ ਨਹੀਂ, ਸਾਰੇ ਭਰਾਵਾਂ ਦੇ ਨਾਲ ਖੜੇ ਆ, ਠੀਕ ਹੈ ਜੀ।
ਠੀਕ
ਆ, ਜਦੋਂ ਤੇਰਾ ਦਿਲ ਕਰਦਾ ਆ ਮੇਰਾ ਨੰਬਰ ਹੀ ਆ ਜੀ। ਜੇ ਬਹੁਤੀ ਗੱਲ ਆ, ਹੋਣ ਜਾਣਾ ਹੋਣ ਚੱਲ ਜਾ, ਪਰਿਵਾਰ ਨਾਲ ਗੱਲ ਕਰ ਲਾ, ਆਪਣਾ ਮਨ ਬਣਾ ਲਾ।
ਠੀਕ। ਹਾਂਜੀ। ਨਹੀਂ ਨਹੀਂ, ਮਨ ਬਾਬਾ ਜੀ ਮੈਂ ਤੇ ਸਿਰਫ
ਬਾਬਾ ਜੀ ਨੰਬਰ ਖਰਾਬ ਹੋ ਜਾਣਾ ਇਦਾਂ।
ਹਾਂ, ਨੰਬਰ ਆਪਣਾ ਕੋਲ ਰੱਖ ਲੈ, ਜੇਬ ਚ ਪਾ ਲਾ, ਠੀਕ ਹੈ ਜੀ।
ਨਹੀਂ ਨਹੀਂ, ਨੰਬਰ ਮੈਂ ਬਾਬਾ ਜੀ ਬੜਾ ਮੈਂ ਖੁਸ਼ ਹਾਂ, ਮਤਲਬ ਵੀ ਇੰਨਾ ਕੁ ਜ਼ਿਆਦਾ ਹੁਣ ਤੁਹਾਨੂੰ ਮੈਂ ਕਿੱਦਾਂ ਪਰਮਾਤਮਾ ਨੇ ਮੈਨੂੰ ਮਿਲਾਤਾ, ਮੈਂ ਇੰਨਾ ਹੀ ਜ਼ਿਆਦਾ ਖੁਸ਼ ਹਾਂ ਵੀ ਗੱਲ ਕਰਨ ਵਾਲੀ ਨਹੀਂ।
ਹਾਂ, ਏਦਾਂ
ਇਹ ਰੱਬ ਹੀ ਮਿਲਾਤਾ ਭਾਜੀ।
ਕੋਈ ਗੱਲ ਨਹੀਂ ਭਰਾ,
ਇੰਨੇ ਕਿ ਮੈਂ ਵੀਡੀਓ ਵੇਖਣਾ ਨਾ ਵੀ ਮਤਲਬ ਗੱਲਾਂ ਦਾ ਵੀ ਇੰਨਾ ਮਤਲਬ ਵੀ ਮੈਨੂੰ ਯਕੀਨ ਹੁੰਦਾ, ਚਾਹੇ ਵਿਸ਼ਵਾਸ ਵੀ ਭਾਜੀ ਇੰਨਾ ਕੰਮ ਕਰਦੇ ਆ ਜਾਂ ਕਿੱਦਾਂ। ਇੱਕ ਦਿਨ ਤੁਸੀਂ ਉੱਥੇ ਆਪਣੇ ਬਿਆਸ ਵੀ ਗਏ, ਪਤਾ ਨਹੀਂ ਮੈਂ ਕਿੰਨੀਆਂ ਕੁ ਜ਼ਿਆਦੀਆਂ ਇਦਾਂ ਹੀ ਵੀਡੀਓ ਵੇਖਦਾ ਰਹਿੰਦਾ ਹੁੰਦਾ, ਇਦਾਂ ਹੀ ਦਿਨ ਰਾਤ ਹੀ ਦਿਨ ਰਾਤ ਹੀ ਇਹੋ ਚੀਜ਼ਾਂ ਹੀ।
ਵਾਹਿਗੁਰੂ, ਕੋਈ ਗੱਲ ਨਹੀਂ ਭਰਾ,
ਤੇ ਤੇ ਅੱਜ ਤੇ ਮੈਨੂੰ ਰੱਬ ਹੀ ਮਿਲਾਤਾ।
ਆਈਡੀ ਕੀ ਬਾਬਾ ਜੀ ਆਪਣੀ?
ਨਹੀਂ ਨਹੀਂ, ਕੋਈ ਗੱਲ ਨਹੀਂ। ਆ ਬਾਬਾ ਰਤਨ ਦੇਵ ਸੇਵਾ ਸੋਸਾਇਟੀ ਆ, ਉਹ ਗੱਡੀ ਦੇ ਮਗਰ ਵੀ ਲਿਖਿਆ ਆਪਣਾ। ਹਾਂ, YouTube, Facebook, Instagram ਇੱਕੋ ਹੀ ਆ।
ਤੇ ਆ ਮੈਂ ਤੇ ਆ ਤਾਂ ਮੈਂ ਵੇਖ ਕੇ ਤੇ ਵੇਖ ਕੇ ਹੀ ਉਦਾਂ ਮਤਲਬ ਬੰਨਣ ਡਿਆ, ਤੁਹਾਨੂੰ ਨਹੀਂ ਹਲੇ ਤੁਹਾਡੇ ਦਰਸ਼ਨ ਨਹੀਂ ਕੀਤੇ ਵੀ
ਵਾਹਿਗੁਰੂ।
ਤੇ
ਮੈਂ ਵੇਖ ਕੇ ਬੈਠਾ।
ਹਾਂ
ਤੇ ਮੈਂ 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 ਦਿਹਾੜੀ ਤੋਂ ਆਇਆ, ਗੱਲ ਚ
ਬੈਠਾ ਕਿ ਵੀਰ ਕਹਿੰਦਾ ਕਿ ਪਰਨਾ ਦੇ ਬਾਬਾ ਜੀ ਕਹਿੰਦੇ ਕਿ ਗਲ ਚ ਨਾ ਗਲ ਚ ਪਾਇਆ ਵਾ,
ਹਾਂ,
ਪਾਇਆ ਤੇ ਹਾਂ
ਕਹਿੰਦੇ ਸਿਰ ਤੇ ਬੰਨੋ, ਤੇ ਉਹ ਫਿਰ ਵੀਰ ਸਿਰ ਤੇ ਬੰਨ ਗਿਆ।
ਆ ਤੇ ਤੁਹਾਡੀ ਕਟਿੰਗ ਹੀ ਇੱਥੇ ਹਨਾ, ਤੁਸੀਂ ਇੱਥੇ ਖੜੇ ਸੀਗੇ।
ਹਾਂਜੀ ਹਾਂਜੀ ਹਾਂਜੀ
ਹਾਂ, ਕੋਈ ਗੱਲ ਨਹੀਂ ਭਰਾ, ਜਿੰਨੀ ਵੀ ਦਵਾਈ ਖੁਰਾਕ
ਹਾਂਜੀ, ਇੱਥੇ ਖੜੇ ਵੀਰ ਤਾਂ ਉਹਨਾਂ ਸਾਨੂੰ ਵੇਖ ਕੇ ਵੀਰ ਨੇ ਪਰਨਾ ਬੰਨਿਆ।
ਹਾਂਜੀ ਹਾਂਜੀ।
ਤੈਨੂੰ ਆਪਾਂ ਸੇਵਾ ਦੇ ਵਿੱਚ ਸੰਸਥਾ ਵੱਲੋਂ ਦਵਾਂਗੇ, ਠੀਕ ਹੈ।
ਨਹੀਂ, ਮੈਂ ਸੇਵਾ ਹੀ ਕਰਨਾ ਚਾਹੁੰਦਾ ਬਾਬਾ ਜੀ, ਮੇਰੇ ਕਿਸੇ ਤਰ੍ਹਾਂ ਵੀ ਮੈਨੂੰ ਨਾ।
ਤੂੰ ਮੇਰੇ ਨਾਲ ਰਹਿ, ਤੂੰ ਮੇਰੇ ਨਾਲ ਅੱਜ ਵੀ ਜਾ ਸਕਦਾ, ਕੱਲ ਵੀ ਆ ਸਕਦਾ, ਹਾਂ ਜਦੋਂ ਮਰਜ਼ੀ।
ਜੇ ਹੁਣ ਜਾਣਾ ਭਾਈ ਇਹਦੇ ਨਾਲ ਜਾ ਸਕਦਾ।
ਇੱਕ ਮਿੰਟ।
ਕੱਲ ਤੋਂ ਮੈਂ ਨਾ ਅੱਜ ਕੱਪੜੇ ਲੈ ਲਾਂ ਉੱਥੋਂ। ਹਾਂਜੀ
ਹਾਂ, ਕੱਪੜੇ ਲੈ ਲਈ, ਪਰ ਕੱਪੜੇ ਲੈ ਲਈ
ਫੋਨ ਤੇ ਗੱਲ ਕਰ ਲੈ ਭਾਈ ਨਾਲ, ਜਿੱਥੇ ਕਹੋਗੇ
ਹਾਂਜੀ
ਆਪਣੇ, ਠੀਕ ਆ। ਕੱਲ ਨੂੰ ਮੈਂ
ਉੱਥੇ ਤੈਨੂੰ ਲੈ ਜੂਗੇ।
ਹਾਂਜੀ। ਮੈਂ ਸੇਵਾ ਸੇਵਾ ਤੇ ਰਹਿਣਾ ਚਾਹੁੰਦਾ ਬਾਬਾ ਜੀ, ਮੇਰੇ ਇੰਨਾ ਕੁ ਮੈਂ ਖਾਲਸਾ ਜੀ ਫੋਟੋ।
ਆਪਣੇ ਪਿੰਡ ਮਰਾਣੇ ਆ। ਹਾਂ, ਕੋਈ ਗੱਲ ਨਹੀਂ ਭਰਾ, ਜੀ ਆਇਆਂ ਨੂੰ ਤੇਰਾ ਮੇਰਾ ਵੀਰ, ਠੀਕ ਆ। ਹਾਂ, ਕੋਈ ਗੱਲ ਨਹੀਂ ਮੇਰਾ ਵੀਰ, ਜਦੋਂ ਮਰਜ਼ੀ ਆ ਜੀ, ਹਨਾ।
ਇਹਦੇ ਰੱਬ ਹੀ ਪ੍ਰਮਾਤਮਾ ਹੀ ਮਿਲ ਗਿਆ ਮੈਨੂੰ ਤੇ ਅੱਜ ਪ੍ਰਮਾਤਮਾ ਹੀ ਮਿਲ ਗਿਆ ਗੁਰੂ।
ਹਾਂ, ਕੋਈ ਗੱਲ ਨਹੀਂ, ਗੁਰੂ ਘਰੇ ਅਰਦਾਸ ਕਰਕੇ ਗੁਰੂ ਘਰ ਮੱਥਾ ਟੇਕ ਕੇ ਆਪਣੇ ਕੋਲ ਆਏ।
ਹਾਂਜੀ, ਬਾਬਾ ਦੀਪ ਸਿੰਘ ਤੇ ਜਾਈਦਾ ਜੀ, ਦਰਸ਼ਨ ਕਰੀਦੇ ਆ, ਜਿੱਥੇ ਮਤਲਬ ਸੌਣ ਨੂੰ ਮਿਲ ਜੇ ਉੱਥੇ ਸੌਂ ਜਾਈਦਾ।
ਹਾਂ, ਠੀਕ ਹੈ ਜੀ। ਅ, ਠੀਕ ਹੈ ਜੀ, ਕੋਈ ਗੱਲ ਨਹੀਂ।
ਅੱਜ ਤੇ ਪ੍ਰਮਾਤਮਾ ਹੀ ਮਿਲ ਗਿਆ ਮੈਨੂੰ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਵਾਹਿਗੁਰੂ।
ਹਾਂਜੀ, ਬੜਾ ਮੈਂ ਵੀ ਪ੍ਰਮਾਤਮਾ ਦਾ ਕਿੱਦਾਂ।
ਗੁਰੂ ਦੀ ਨਗਰੀ 'ਚ ਰਹਿਣਾ ਮੇਰਾ ਵੀਰ, ਰੱਬ ਅੱਗੇ ਅਰਦਾਸ ਕਰ, ਠੀਕ ਹੈ ਜੀ।
ਹਾਂਜੀ
ਨਿਆਸਰਿਆਂ ਦਾ ਉਹ ਆਸਰਾ ਵਾ, ਨਿਪੱਤਿਆਂ ਦੀ ਉਹ ਪੱਤ ਵਾ।
ਹਾਂਜੀ ਹਾਂਜੀ ਹਾਂਜੀ
ਉਹਦੇ ਅੱਗੇ ਅਰਦਾਸ ਕਰਕੇ, ਰੱਬਾ ਮੈਂ ਦੇ- ਦਲਦਲ 'ਚ ਵੜ ਚੁੱਕਾ ਵਾਂ ਤੇ ਹੁਣ ਮੈਨੂੰ ਕਢਾ।
ਹਾਂਜੀ
ਤੂੰ ਨਾ ਕਢਾਊਗਾ, ਤੂੰ ਬਾਂਹ ਤੇ ਫੜਾ ਉਹਨੂੰ ਇੱਕ ਵਾਰੀ ਆਪਦੀ, ਜੇ ਉਹ ਨਾ ਫੜੂ ਤਾਂ ਦੇਖੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਕੋਈ ਗੱਲ ਨਹੀਂ ਮੇਰੇ ਵੀਰ, ਜੇ ਮੈਂ ਤੈਨੂੰ ਕਹਿੰਦਾ ਭਾਵੇਂ ਮੇਰੇ ਨਾਲ ਹੋਣ ਚੱਲ ਵੜ।
ਮਤਲਬ ਜਿੰਨਾ ਵੀ ਮੈਂ ਹੁਣ ਨਹੀਂ ਕੱਪੜੇ ਬਾਬਾ ਜੀ ਮੇਰੇ, ਹਾਂਜੀ ਹਾਂਜੀ ਹਾਂਜੀ।
ਹਾਂ, ਤੂੰ ਮੇਰਾ ਵੀਰ ਕੱਪੜੇ ਲੈ ਲੈ, ਪਰਿਵਾਰ ਨਾਲ ਗੱਲ ਕਰ ਲੈ।
ਮੈਂ ਤਾਂ ਸਿਰਫ ਤੁਹਾਡੇ ਨਾਲ ਰਹਿਣਾ ਚਾਹੁੰਦਾ, ਜੇ ਜੇ ਤੁਹਾਡੇ ਚਰਨਾਂ 'ਚ ਜੇ ਤੁਸੀਂ ਰੱਖਣਾ ਚਾਹੁੰਦੇ ਤੇ ਵੇਖ ਲਓ ਵੀਰ ਜੀ, ਰਿਕੁਐਸਟ ਆ।
ਹੂੰ, ਕੋਈ ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ ਮੇਰਾ ਵੀਰ, ਜਦੋਂ ਮਰਜ਼ੀ ਆ ਜੀ। ਨਹੀਂ ਨਹੀਂ ਭਰਾ, ਤੂੰ ਜਦੋਂ ਮਰਜ਼ੀ ਆ ਜੀ, ਤੇਰੇ ਲਈ ਹਮੇਸ਼ਾ ਆਪਣਾ ਆ ਜਿਹੜਾ ਦਰਵਾਜ਼ਾ ਵਾ ਆਸ਼ਰਮ ਦਾ, ਸੰਗਤ ਦਾ ਦਰਵਾਜ਼ਾ ਖੁੱਲਾ।
ਹਾਂਜੀ, ਰਿਕੁਐਸਟ ਰਿਕੁਐਸਟ ਹੈ ਭਾਜੀ। ਮੈਂ ਇੰਨੇ ਵੀਡੀਓ ਵੇਖਣਾ ਵੇਖਣਾ, ਤੁਸੀਂ ਇੱਕ ਦਿਨ ਉਹ ਜਿਹੜੀ ਅਮਰੀਕਾ ਬੀਬੀ ਰਹਿੰਦੀ ਉਹਨਾਂ ਨੂੰ ਵੀ ਖੜਿਆ।
ਆ ਹੁਣ ਹੱਲ ਹੋ ਗਿਆ ਵੇ।
ਹਾਂਜੀ,
ਹਾਂਜੀ, ਗੁਰਦੁਆਰਾ ਸਾਹਿਬ ਬਈ ਇੰਨਾ ਜ਼ਿਆਦਾ ਮਤਲਬ ਖੁਸ਼ ਹੁੰਦਾ ਨਾ ਮੈਂ ਵੀਡੀਓ ਵੇਖ ਵੇਖ।
ਵੇਲੋ ਵੀਰੋ, ਅਹ ਕਿੰਨੀ ਜਵਾਨੀ ਆ ਰੋ ਰਹੀ ਆ, ਠੀਕ ਹੈ ਜੀ।
ਹਾਂਜੀ, ਤੇ
ਇਹ ਚੀਜ਼ਾਂ ਇਹਨਾਂ ਨੂੰ ਨਾ ਦੇਖਦੀਆਂ,
ਕਿੰਨੀ ਜਵਾਨੀ ਰੋ ਰਹੀ ਵਿਚਾਰੀ ਪੰਜਾਬ ਦੀ।
ਇਹਨਾਂ ਨੂੰ ਬਸ ਆਪਣੀ ਰਿਸ਼ਵਤ ਦੇਖਦੀ ਆ ਨਾ।
ਬਸ।
ਮੁੰਡੇ ਦਾ ਇੱਧਰ ਇੱਧਰ ਨੂੰ ਖਾਇਆ ਜੇ, ਕਿੱਡਾ ਸੋਹਣਾ ਮੁੰਡਾ,
ਹਾਂ,
ਕੀ ਹਾਲ ਬਣਿਆ ਤੂੰ?
ਕੋਈ ਗੱਲ ਨਹੀਂ ਮੇਰਾ ਭਰਾ, ਤੇਰੇ ਲਈ ਆਪਾਂ ਹਾਜ਼ਰ ਹਾਂ, ਠੀਕ
ਉਮਰ ਵੀ ਕੋਈ ਨਹੀਂ, ਪੱਚੀ ਸਾਲ ਉਮਰ ਹੋਣੀ।
ਠੀਕ ਹੈ ਭਾਈ, ਨੰਬਰ ਮੇਰਾ ਆ ਗਿਆ।
ਆ। ਅੱਜ ਆ ਜੀ, ਕੱਲ ਨੂੰ ਆ ਜੀ, ਠੀਕ ਆ। ਜੇ ਕਹਿਣਾ ਮੈਂ ਘਰੋਂ ਆਣ ਕੇ ਲੈ ਜਾਊ ਤੈਨੂੰ, ਹੋਰ ਦੱਸ।
ਨਹੀਂ ਬਾਬੇ, ਚਲੋ ਜਿੱਥੇ ਵੀ ਮੈਨੂੰ ਤੇ ਇੰਨੇ ਦਰਸ਼ਨ ਦਰਸ਼ਨ ਹੀ ਹੋ ਗਏ ਇੰਨੇ ਮੈਨੂੰ ਬੜਾ।
ਮੇਰਾ ਅੱਖਾਂ 'ਚ ਪਾਣੀ ਆ ਗਿਆ ਵਿਚਾਰੇ ਦੇ।
ਚੱਲ ਰੋ ਨਾ, ਰੋ ਨਾ ਭਾਈ, ਰੋ ਨਾ ਬਾਬਾ ਜੀ।
ਚੱਲ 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 ਚੱਲ, ਰੋ ਨਾ ਰੋ ਨਾ।
ਕੋਈ ਗੱਲ ਨਹੀਂ ਭਰਾ, ਧੰਨ ਗੁਰੂ ਰਾਮਦਾਸ।
ਤੁਸੀਂ ਜਦੋਂ ਮਰਜੀ ਬਾਬਾ ਹੋਣਾ ਜਦੋਂ ਫੋਨ ਮਾਰੋ ਉਸੇ ਵੇਲੇ ਹਾਜ਼ਰ।
ਜਦੋਂ ਫੋਨ ਕਰੋਗੇ ਨਾ ਘਰੋਂ ਆ ਕੇ ਬਾਬਾ ਜੀ ਲੈ ਜੂਗੇ ਤੁਹਾਨੂੰ।
ਜਿਹੜਾ ਜਿਹੜਾ ਪੈਂਦਾ। ਮੈਂ ਬਾਬਾ ਜੀ ਤੁਹਾਡੇ ਨਾਲ ਸੇਵਾ ਤੇ ਰਹਿਣਾ ਚਾਹੁੰਦਾ, ਮੈਨੂੰ ਬਸ ਆਪਣੇ ਚਰਨਾਂ 'ਚ ਰੱਖ ਲਓ ਬਾਬਾ ਜੀ।
ਨਹੀਂ ਨਹੀਂ ਭਰਾ, ਤੂੰ ਆਪਣਾ ਭਰਾ ਵਾ, ਠੀਕ ਹੈ ਜੀ।
ਤੂੰ ਦਿਲ 'ਚ ਰਹਿਣਾ ਸਾਡੇ, ਚਰਨਾਂ 'ਚ ਥੋੜੀ ਰਹਿਣਾ।
ਆ ਤੂੰ ਆ, ਤੈਨੂੰ ਹੀ ਡੀਕਾਂਗੇ, ਤੈਨੂੰ ਡੀਕਾਂਗੇ ਮੇਰਾ ਵੀਰ, ਠੀਕ ਹੈ।
ਠੀਕ ਬਾਬਾ ਜੀ, ਮੈਂ ਮਤਲਬ ਅੱਜ ਕੱਪੜੇ ਲੈ ਲੈਣੇ, ਸਵੇਰੇ ਮੈਂ ਆ ਜਾਊਂਗਾ।
ਤੂੰ ਆ ਆ ਜੀ ਮੇਰਾ ਵੀਰ।
ਹਾਂਜੀ
ਸਵੇਰੇ ਮੈਂ ਸਾ- ਮੈਂ
ਨੰਬਰ ਤੈਨੂੰ ਦੇਤਾ ਨਾ
ਹਾਂਜੀ,
ਸਵੇਰੇ ਇੱਕ ਦੋ ਵਜੇ ਤੱਕ ਹੀ ਆਸ਼ਰਮ 'ਚ ਹੀ ਆ, ਬਾਅਦ ਵਿੱਚ ਮੈਂ ਜਾਣਾ ਉੱਥੇ ਅ, ਜੀਰੇ ਜਾਣਾ ਵਾ, ਠੀਕ ਆ।
ਠੀਕ, ਹਾਂਜੀ,
ਜਦੋਂ ਮੇਰਾ ਭਰਾ, ਮੈਂ ਆਪਣਾ ਪਰਸਨਲ ਨੰਬਰ ਦਿੱਤਾ ਤੈਨੂੰ, ਠੀਕ ਹੈ ਜੀ।
ਠੀਕ ਠੀਕ ਠੀਕ
ਜਦੋਂ ਫੋਨ ਲਾਉਣਾ ਮੈਨੂੰ ਇਸੇ ਨੰਬਰ ਤੋਂ ਲਾ ਦੀ ਤੇ ਤੂੰ ਕਹਿ ਦੀ ਵੀਰੇ ਆਪਾਂ ਅੰਮ੍ਰਿਤਸਰ ਮਿਲੇ ਹਾਂ, ਆ ਇੱਥੇ ਅ,
ਹਾਂਜੀ
ਇੱਥੇ ਜੰਟਰਾਂ ਵੀ ਹੋ ਜਾਣੀ ਵਾਇਰਲ ਤੇਰੀ ਵਾਧੂ ਹੁਣ।
ਜਿਹੜਾ ਏਜੰਟ ਨਾਲ ਰੌਲਾ ਜਿਹੜਾ ਉੱਥੇ ਮਿਲੇ ਹਾਂ ਬਸ। ਹਾਂ, ਇਹਦਾ ਤੇਰਾ ਫੇਸ ਨਹੀਂ ਮੈਂ ਵਿੱਚ ਲੈ ਕੇ ਆਉਣਾ, ਕਿਉਂਕਿ ਫੇਸ ਨਹੀਂ ਵਿੱਚ ਲੈ ਕੇ ਆਉਣਾ ਵੀ ਇਦਾਂ, ਠੀਕ।
ਠੀਕ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਬਾ ਜੀ, ਫੇਸ ਦੀ ਨਹੀਂ ਕੋਈ ਗੱਲ।
ਹਾਂ, ਕੋਈ ਗੱਲ ਨਹੀਂ, ਨਹੀਂ
ਹਾਂਜੀ, ਨਹੀਂ ਫੇਸ ਦੀ ਨਹੀਂ ਕੋਈ ਗੱਲ ਬਾਬਾ ਜੀ।
ਹਾਂ, ਕੋਈ ਗੱਲ ਨਹੀਂ, ਚਲੋ ਜਰੂਰ ਜਰੂਰ ਜਰੂਰ।
ਖਾਲਸਾ ਜੀ, ਆਪਾਂ ਫੋਟੋ ਖਿਚਾਈਏ ਸਾਰੇ ਭਰਾ।
ਅੱਜ ਸਾਰੀ ਅ, ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀਰਾਂ ਦਾ, ਜਿਨ੍ਹਾਂ ਨੇ ਅੱਜ ਆਪਣੀ ਇੱਕ ਕਾਲ ਦੇ ਨਾਲ ਵੀਰ ਜੀ ਆਪਣਾ ਸਾਥ ਦਿੱਤਾ। ਸੋ ਅ, ਸਾਰੀ ਸੰਗਤ ਦਾ ਵਾਹਿਗੁਰੂ ਜੀ ਅ, ਸਾਰੀ ਸੰਗਤ ਦਾ
ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ।
ਹਾਂਜੀ, ਧੰਨਵਾਦ ਸਾਰੀ ਸੰਗਤ ਦਾ ਜੀ, ਬਹੁਤ ਬਹੁਤ ਧੰਨਵਾਦ ਵੀਰੋ ਤੁਹਾਡਾ। ਵਾਹਿਗੁਰੂ।